ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਬਾਈ ਜੀ ਨੇੜੇ ਨੂੰ ਹੋ ਜਾ ਮਾੜਾ ਜਿਹਾ। ਲਓ ਜੀ, ਅੱਜ ਗੇਅਰ ਦਾ ਤਾਂ ਫਿਟਿੰਗ ਹੋ ਗਈ ਤੀ ਹੈ ਨਾ, ਬਾਰਾਂ ਬੂਰਾਂ ਸਾਰੀਆਂ ਉਧਰ ਫਿੱਟ ਕਰਤੀਆਂ ਥ੍ਰੈਸ਼ਰ ਨੂੰ, ਹੁਣ ਮਸ਼ੀਨ ਦੇ ਦੁਆਲੇ ਹੋ ਗਏ। ਬਸ ਕਲੱਚ ਪਲੇਟ ਦਾ ਲੱਗੇ ਆ ਹੁਣ ਕੰਮ ਕਰਨ। ਇਹਦਾ ਹਾਊਸਿੰਗ ਨਾ ਯਾਰ, ਆਪਾਂ ਉਧਰ ਮਸ਼ੀਨ ਲੈ ਕੇ ਆਏ ਆ ਝੋਨੇ ਤੋਂ ਨਾ, ਇਧਰ ਡਬਰੇ ਕਨੀ ਤੋਂ ਹਾਊਸਿੰਗ ਟੁੱਟ ਗਿਆ ਤਾ।
ਬਹੁਤ।
ਹਾਂ, ਪੂਰਾ ਬਰਾਬਰ ਕਰ ਦੇ।
ਬਰਾਬਰ।
ਹਾਂ, ਫਿਰ ਮੈਂ ਕਿਹਾ ਹੁਣ ਖੋਲੀ ਹੋਈ ਆ, ਹੁਣ ਵੀ ਕਾਹਨੂੰ ਕੱਚ ਕਰਨੀ ਆ, ਨਵਾਂ ਲਿਆਂਦਾ ਪੰਜਾਬੋਂ ਹਨਾ, ਵੀ ਇਹਨੂੰ ਪਾ ਲਈਏ। ਚੱਕ ਪਰਾਉਣੇ ਆ ਫੁਲਕਾ। ਲੈ, ਵਿੱਚ ਵੜ ਗਿਆ ਰਾਜੂ। ਹੁਣ ਇਹਦੇ, ਹਾਂ ਨਾ, ਹੁਣ ਆਪਾਂ ਇਹਦਾ ਕਰਾਂਗੇ ਆਹ ਨਟ ਖੋਲ ਲਾ, ਚਿਕ ਨਟ ਲੰਘ ਜੂ ਬੈਰਿੰਗ ਦੇ ਵਿੱਚ। ਇਹ ਨਵਾਂ ਪਾ ਦਾਂਗੇ ਹਨਾ, ਇਹ ਪੁਰਾਣਾ ਮਸ਼ੀਨ ਦੇ ਵਿੱਚ ਰੱਖਿਆ ਹੋਇਆ ਤਾਂ ਪਹਿਲਾਂ, ਜੇ ਪਿਛਲੇ ਸਾਲ ਮਸ਼ੀਨ ਆਈ ਆ ਪੰਜਾਬੋਂ, ਰਸਤੇ 'ਚ ਪਟਿਆਲੇ ਕੋਲ ਆ ਗਿਆ ਨਾ, ਜਾਂ ਕਹਿਣ ਤੇ ਵੀ ਜਾਂਦੀ ਦੇ ਨਵੀਂ ਦੇ ਕਲੱਚ ਖੋਲ ਲਿਆ ਆਉਂਦੀ ਦਾ ਜੀ। ਇਹ ਬਾਈ ਇਹਦੇ ਵਿੱਚ ਬੈਰਿੰਗ ਢਿੱਲੇ ਹੋ ਗਏ ਤੇ ਹਨਾ, ਜੇ ਆਪਣੀ ਰੋਡ ਤੇ ਨਾ ਮਸ਼ੀਨ ਕਦੇ ਵੀ ਚੱਲਣੀ ਆ, ਵੀ ਲੰਬੀ ਚਲਾਉਣੀ ਆਪਾਂ ਨੇ, ਛੋਟੀ ਪੁਲੀ ਹੁੰਦੀ ਦਸ ਇੰਚੀ, ਆਪਾਂ ਕਹਿ ਦਿੰਦੇ ਆ ਵੀ ਯਾਰ ਮਸ਼ੀਨ ਬਬਲਿੰਗ ਕਰਦੀ ਆ। ਬਬਲਿੰਗ ਕਰਨ ਦਾ ਹੁਣ ਤੁਹਾਨੂੰ ਮੈਂ ਦੱਸਦਾ, ਜਿਹੜੀ ਆ ਆ ਹਾਊਸਿੰਗ ਮੋਮਬੱਤੀ ਵਾਲਾ ਸ਼ਾਫਟ ਵਾਲਾ, ਇਹ ਹਾਊਸਿੰਗ ਦੇ ਵਿੱਚ ਜਿਹੜੇ ਬੈਰਿੰਗ ਆ, ਵੀ ਤੁਸੀਂ ਐ ਹਿਸਾਬ ਲਾ ਲਓ ਬੈਰਿੰਗ ਦੇਖਣ ਨੂੰ ਠੀਕ ਲੱਗਣਗੇ ਹਨਾ, ਬੈਰਿੰਗ ਉਹਦੇ ਬਾਅਦ ਸ਼ਾਫਟ ਦਾ ਸਾਈਜ਼ ਠੀਕ ਲੱਗੂਗਾ, ਐਨ ਬੈਰਿੰਗ ਟਾਈਟ ਹੋਣਗੇ, ਪਰ ਬਬਲਿੰਗ ਕਰਦੇ ਮਸ਼ੀਨ ਨਹੀਂ ਹਟਦੀ। ਭਾਈ ਅਸੀਂ ਸਾਰਾ ਕੁਛ ਨਾ ਪਿਛਲੇ ਸਾਲ ਗੁਜਰਾਤ ਗਏ, ਕਦੇ ਆਹ ਕਰ ਲਾ, ਕਦੇ ਆਹ ਕਰ ਲਾ, ਕਦੇ ਆਹ ਕਰ ਲਾ, ਸਾਰਾ ਕੁਝ ਕਰ ਕਰ ਦੇਖ ਲਿਆ, ਮਸ਼ੀਨ ਬਬਲਿੰਗ ਤੇ ਨਾ ਹਟੀ। ਜਦ ਹਟੀ ਇਹ ਬੈਰਿੰਗ ਬਦਲਤੇ ਬਸ, ਨਾਲੇ ਠੀਕ ਤੇ ਹੈਂ ਚੱਕ ਤਾਂ ਹਾਂ, ਨਾਲੇ ਬੈਰਿੰਗ ਠੀਕ ਤੇ। ਜਦ ਨਾ ਹਟੀ ਇਹਦੇ ਉੱਪਰ ਨਾ ਹੁਣ ਉਹਨੂੰ ਖੜੀ ਕਰ ਲਾ, ਦੂਏ ਲੜ ਉੱਧਰ ਤੇ ਲਾ ਕੇ ਕੁਛ ਨਾ ਹਲਕਾ ਜਿਹਾ ਉਹ ਸੱਟ ਜੀ ਮਾਰ ਲਾ, ਹਲਕੀ ਜੀ ਐ ਮਾਰ ਲਾ। ਜਦ ਭਾਈ ਇਹ ਬੈਰਿੰਗ ਬਦਲੇ, ਬੈਰਿੰਗ ਹੀ ਬਦਲੇ, ਬੈਰਿੰਗ ਬਦਲਣ ਤੋਂ ਬਾਅਦ ਮਸ਼ੀਨ ਬਬਲਿੰਗ ਤਾਂ ਕਿਆ, ਮਸ਼ੀਨ ਸੁੱਤੀ ਪਈ ਆ ਜੀ। ਮੈਂ ਵੀ ਤਾਂ ਇਹ ਗੱਲ ਨੂੰ ਮੰਨਦਾ, ਮੈਂ ਕਿਹਾ ਯਾਰ ਬੈਰਿੰਗ ਹੁਣ ਤਾਂ ਇਹ ਪਾ ਕੇ ਲਿਆਏ ਆਏ ਆ ਉਹ ਆ, ਪਰ ਬਾਈ ਕਹਿੰਦੇ ਨੇ ਨਾ ਵੀ ਕਈ ਵਾਰੀ ਸਵਾਹ ਦੀ ਚੁਟਕੀ ਵੀ ਕੰਮ ਕਰ ਜਾਂਦੀ ਆ। ਇਹ ਮੈਨੂੰ ਦੋ ਤਿੰਨ ਵੀਰਾਂ ਨੇ ਆਪਣੇ ਤੇ ਫੋਨ ਲਾਇਆ, ਕਹਿੰਦੇ ਬਾਈ ਯਾਰ ਵੀ ਬੈਰਿੰਗ ਬਦਲ ਦੇ ਉਹ, ਵੀ ਇਹ ਬਬਲਿੰਗ ਕਰਦੀ ਆ ਨਾ, ਸਾਰਾ ਕੁਝ ਛਤਰੀ ਛੁਤਰੀ ਐ ਕਰਨ ਲੱਗ ਜਾਂਦੀ ਸੀ। ਬਾਈ ਬੈਰਿੰਗ ਬਦਲਣ ਤੇ ਬਾਅਦ ਮੁੜ ਕੇ ਅੱਜ ਬਬਲਿੰਗ ਕਰਦੀ ਆ ਮਸ਼ੀਨ, ਆਉਂਦੀ ਆ। ਹੁਣ ਇਹਦਾ ਆਇਆ ਹਾਊਸਿੰਗ ਦੇ ਵਿੱਚ ਇਹਦੇ ਬੈਰਿੰਗ ਢਿੱਲੇ ਤੇ ਟੱਕ ਲਾ ਕੇ ਪਾ ਲਏ ਤੇ ਹਨਾ, ਕੰਮ ਚਲਾ ਲਿਆ ਤਾਂ ਰੋਡ ਦੇ ਵਿਚਾਲੇ ਹੀ ਟੁੱਟ ਗਏ ਤੇ ਆਪਣੇ ਇਹਦੇ ਕੋਲ ਨੂੰ ਆ ਕੇ ਕਿਹੜਾ ਯਾਰ ਆਹ ਦਤੀਏ ਦਤੀਆ ਸ਼ਹਿਰ ਪਾਰ ਕਰਕੇ ਬਾਈ ਇਹ ਕੁੱਜਾ ਜਿਹਾ ਹੀ ਟੁੱਟ ਗਿਆ। ਉਧਰ ਇਹ ਫਿਗਰ ਟੇਢੀ ਹੋਈ ਸੀ ਉਹ। ਖੜਾ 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 ਲੈ ਉਧਰੇ ਫਿੰਗਰ ਟੇਢੀ ਹੋਈ ਸੀ, ਉਹ ਜਿਹੜੀ ਫਿੰਗਰ ਟੇਢੀ ਚੱਲੀ ਆ ਨਾ ਇੱਕ ਰੋਡ ਪਰ ਆਉਂਦੀ ਆਉਂਦੀ ਮਸ਼ੀਨ, ਮੈਂ ਕਿਹਾ ਕਲੱਚ ਨੂੰ ਪਤਾ ਨਹੀਂ ਕਿਆ ਹੋ ਗਿਆ ਰਾਜੂ, ਕਲੱਚ ਐਨ ਪੂਰਾ ਟਾਇਟ ਹੋ ਗਿਆ ਪੱਥਰ ਵਰਗਾ। ਮਹੀਂ ਮੈਨ ਮਨੀ ਦੇ ਅਸੀਂ ਰੋਕੀ, ਰੋਕ ਕੇ ਜਦ ਦੇਖਿਆ ਭਰਾਵਾ ਆ ਕੁਝ ਆਇਆ ਉੱਥੇ ਟੁੱਟਿਆ ਪਿਆ, ਗਲ ਜਿਹਾ ਲੱਗੇ ਹੋ ਗਿਆ। ਚੱਲ
ਚੀਜ਼ ਦਾ ਬਾਈ ਚੀਕਾਂ ਨੇ ਮਾਰੇ, ਉਹਦਾ ਥੋੜਾ ਤਾਂ ਨਹੀਂ ਆਪਣਾ।
ਚੱਲ ਕੁਛ ਨਹੀਂ ਹੁੰਦਾ, ਥੋੜੇ ਨੂੰ ਕਿਹਾ ਇੱਥੇ ਚੂੜੀ ਤਾਂ ਖਰਾਬ ਹੋਈ ਬਸ, ਨਵੀਂ ਸ਼ਾਫਟ ਆ ਉਹ ਉੱਥੇ ਪਈ ਨਹੀਂ ਪਰੇ, ਉਹ ਟਾਇਟ ਇੰਨੀ ਦੀ ਭਰਾਵਾ ਉਹਨੇ ਕੱਢਣ ਲੱਗੇ ਅਸੀਂ ਚੂੜੀ ਉਹ ਖਰਾਬ, ਸੱਟਾਂ ਮਾਰ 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 ਉਹਦੀ ਚੂੜੀ ਖਰਾਬ ਕਰ ਲਈ।
ਦੱਸਤਾ ਹੀ ਆ, ਕੋਈ ਨਾ।
ਹੁਣ ਰਾਜੂ ਐਂ ਕਰ, ਆਹ ਨਟ ਖੋਲ ਕੇ ਨਾ ਆਹੋ ਜਿਹਾ ਖੋਲ ਲੋ, ਜਾਂ ਪਾ ਚਾਬੀ ਮੈਂ ਖੋਲਦਾ, ਇੱਧਰ ਪਾ ਪਾਨਾ ਦੇ ਮੈਨੂੰ ਉੱਨੀ ਦਾ।
ਠੀਕ ਹੈ।
ਸਾਰੀ ਕਰਾਮਾਤ ਆ ਜਿਹੜੀ ਮਸ਼ੀਨ ਦੇ ਵਿੱਚ ਆਹ ਵਾਇਰਿੰਗਾਂ ਜਾਂ ਨਾ ਕਿਤੇ ਢਿੱਲੇ ਹੋ ਜਾਣ ਮਾੜੇ ਮੋਟੇ ਵੀ ਸਾਰੀ ਮਸ਼ੀਨ ਨੂੰ ਬਬਲਿੰਗ ਕਰਨ ਲਾ ਦਿੰਦੇ ਆ ਇਹ।
ਉੱਨੀ ਦੀ ਨੋਟ ਇੱਧਰ ਦੇਖੋ।
ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ, ਕਲੱਚ ਪਲੇਟ ਬੰਨਣੀ ਆ, ਸੈਟਿੰਗ ਕਰਨੀ ਆ ਉਹਦੀ, ਉਹ ਦਿਖਾਉਂਦੇ ਆ ਤੁਹਾਨੂੰ ਕਿੱਥੇ ਬੰਨ੍ਹਦੇ ਆ ਅਸੀਂ ਕਲੱਚ ਪਲੇਟਾਂ।
ਹਾਂ ਚੱਲੋ।
ਸਭ ਦਾ ਆਪਣਾ ਆਪਣਾ ਤਜਰਬਾ ਹੈ, ਕੋਈ ਕਿਤੇ ਬੰਨ੍ਹਦਾ, ਕੋਈ ਕਿਤੇ ਬੰਨ੍ਹਦਾ, ਪਰ ਆਪਾਂ ਕਿੱਥੇ ਬੰਨ੍ਹਦੇ ਅੱਜ ਇਹ ਤੁਹਾਨੂੰ ਦਿਖਾਵਾਂਗੇ, ਹਨਾ। ਕਈ ਸਾਲਾਂ ਬਾਅਦ ਵੀਡੀਓ ਪੈਣ ਲੱਗੀ ਅੱਜ ਕਲੱਚ ਪਲੇਟ ਦੀ। ਮਨੀ ਦਿਖਾਇਆ ਉਧਰ ਕਿਆ ਕਰਦਾ
ਮਣੀ ਕੀ ਕਰੀ ਜਾਂਦਾ ਬਾਈ? ਹਾਂ ਠੀਕ ਆ ਬਾਈ, ਪਾ ਦੀਆਂ ਬਾਈ ਰਬੜਾਂ।
ਜੀ। ਨਵਾਂ ਕਿੱਥੇ ਰੱਖਿਆ ਇਹ ਲੇਬਰ? ਉਦੋਂ ਤੁਸੀਂ ਸਮਾਨ ਕੱਢਿਆ ਗੱਡੀ ਜਦੋਂ ਆਪਾਂ ਮਸ਼ੀਨ ਲੈ ਕੇ ਤੁਰੇ ਆ,
ਹੈਗਾ ਬਾਈ ਨਵਾਂ ਮਸ਼ੀਨ 'ਚ ਹੀ ਪਿਆ ਬਾਈ।
ਮਸ਼ੀਨ 'ਚ ਪਿਆ ਨਾ, ਜਾ ਕੇ ਆਪਾਂ ਕੱਢ ਲਏ ਪੰਜ ਭਾਈ ਹੋਣਗੇ ਜਾ।
ਹਾਂਜੀ, ਲਿਆਉਣਾ ਬਾਈ।
ਇਹਦਾ ਨਾ ਆਪਾਂ ਹਨਾ ਮੋਮਬੱਤੀ ਵਾਲਾ ਹਾਊਸਿੰਗ ਪਾਉਣ ਤੋਂ ਬਾਅਦ ਪੂਰੀ ਯਾਰ ਫਿਟਿੰਗ ਕਰ ਲਈ। ਕਰਨ ਤੇ ਬਾਅਦ ਹੁਣ ਨਾ ਕਈ ਬਾਈ ਯਾਰ ਫੋਨ ਤੇ ਪੁੱਛਣਗੇ ਵੀ ਬਾਈ ਕਲੱਚ ਕਿੰਨੇ ਦੇ ਬੰਨੀਏ, ਸਾਡੇ ਕਲੱਚ ਨਹੀਂ ਲੋਟ ਆਉਂਦਾ ਹਨਾ। ਬਾਈ ਫੋਨਾਂ ਤੇ ਉਹ ਚੀਜ਼ਾਂ ਦੱਸੀਆਂ ਨਹੀਂ ਜਾਂਦੀਆਂ ਜਿਹੜੀਆਂ ਹਨਾ ਵੀ ਸਮਝ ਤੋਂ ਬਾਹਰ ਹੋਣ। ਹੁਣ ਵੀ ਮੈਂ ਵੀ ਕਿਸੇ ਦਾ ਬਣਾ ਦੇਵਾਂ ਫੋਨ ਤੇ, ਮੈਂ ਕਹਿ ਦੇਵਾਂ ਬਾਈ ਐਂ ਮੰਨ ਲਓ, ਐਂ ਮੰਨ ਲਓ, ਕਈਆਂ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹ ਕਈ ਵਾਰ ਮੈਂ ਸਮਝ ਕਹਿ ਵੀ ਦਿੰਦਾ ਕਹਿੰਦਾ ਬਹੁਤਾ ਚਲੋ ਬੰਦਾ ਦੁਖੀ ਹੋਵੇ ਵੀ ਬਾਈ ਸਤਾਰਾਂ ਨੰਬਰ ਦੀ ਟੋਪੀ ਪਾ ਕੇ ਬੰਨ ਲਾ। ਉਹਨੂੰ ਬਾਈ ਕਈ ਵਾਰ ਟੋਪੀਆਂ ਦਾ ਨਹੀਂ ਪਤਾ ਲੱਗਦਾ ਵੀ ਟੋਪੀ ਕਿੱਥੇ ਪਾਉਣੀ ਹੈ। ਕਈ ਤਾਂ ਇੱਥੇ ਹੁਣ ਤਾਰ ਜੀ ਪਾ ਲੈਣਗੇ ਹਨਾ, ਐ ਫਿੰਗਰਾਂ ਘੁਮਾ ਘੁਮਾ ਕੇ ਤਾਰ ਜੀ ਐ ਫਿੰਗਰ ਜਿਵੇਂ ਖਰਾਬ ਤੇ ਹਨਾ ਲਾਉਂਦੇ ਹੁੰਦੇ ਆਪਾਂ, ਬੈਲੈਂਸ ਕਰਦੇ ਹੁੰਦੇ ਆ, ਹਾਂ ਵੀ ਉਹ ਚੀਜ਼ ਬਣਾ ਕੇ ਦੇਖਣਗੇ।
ਕੰਪਾਸ।
ਆਪਣੇ ਕੋਲ ਤਾਂ ਬਾਈ ਇੱਕ ਸਾਦਾ ਜਿਹਾ ਨੁਕਤਾ ਨਾ, ਬਹੁਤੇ ਅੰਕਲ ਦਾ ਗਾਣਾ ਕਿਆ ਕਹਿਣਾ ਉਹਨਾਂ ਕੋਲ ਲੁੱਲ ਕਦੀਚੀਆਂ ਜਿਹੀਆਂ ਕਰਨੀਆਂ ਆਉਂਦੀਆਂ ਨਹੀਂ ਹਨਾ, ਵੀ ਆਹ ਵਾਇਰਿੰਗ ਆ, ਇਹਦੇ ਨਾਲ ਇਹਨੇ ਚੱਲਣਾ ਸੁਰਮੇ ਨੇ ਹਨਾ, ਇਹਦੇ ਨਾਲ ਇਹਦਾ ਮੇਲ ਆ, ਇਹਦੇ ਨਾਲ ਹੀ ਆਪਾਂ ਫਿੰਗਰਾਂ ਦਾ ਮੇਲ ਕਰਦਾ ਹੁੰਦਾ ਮੈਂ ਤਾਂ ਵੀ ਕਦੇ ਵੀ ਧੋਖਾ ਨਹੀਂ ਦਿੱਤਾ ਕਲੱਚ ਪਲੇਟ ਨੇ ਸੀਜ਼ਨ ਦੇ ਵਿੱਚ।
ਸਹੀ ਗੱਲ ਹੈ।
ਇਹ ਨਹੀਂ ਹੈਗਾ ਵੀ ਕਦੇ ਖਰਾਬ ਹੋ ਗਈ ਜਾਂ ਕਦੇ ਸੈੱਟ ਨਹੀਂ ਆਈ ਹਨਾ। ਬਹੁਤ ਜਿਹੜੀ ਸਾਫ ਸਫਾਈ ਹੈ ਨਾ ਬੰਦਾ ਕੰਮ ਕਰੇ।
ਨਹੀਂ, ਇਹਦਾ ਜਿਹੜਾ ਕਲੱਚ ਵਾਲਾ ਬੈਰਿੰਗ ਆ, ਮਤਲਬ ਇਹਦੇ ਫੇਸ ਨਾਲ ਇਹ ਫਿੰਗਰਾਂ ਮਿਲਾ ਦੋ ਸਾਰੀਆਂ।
ਹਾਂ, ਹੁਣ ਆਹ ਘਲਾ ਦੇ ਇਹਦੇ ਉੱਪਰ ਰੱਖਤਾ ਜਿੱਥੇ ਇਹਨੇ ਚੱਲਣਾ, ਆਹ ਚੱਲਣਾ ਕਲੱਚ ਨੇ ਉਹਦੇ ਬੈਰਿੰਗ, ਠੀਕ ਆ, ਐ ਲੱਗਣਾ ਕਿ ਇਹ ਡਲਕਾ ਨਹੀਂ ਇਹਨੂੰ ਚਾਹੀਦਾ।
ਹਾਂ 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 ਹਾਂ,
ਲੈ ਦੋਏ ਸਾਰੇ ਪਾਸੇ ਨੂੰ ਬਰਾਬਰ ਕਰਤਾ, ਸੱਟਾਂ ਮਾਰ ਮਾਰ ਕੇ।
ਚਾਰਾਂ ਦੇ ਬਰਾਬਰ ਲੱਗੇ ਉਹਨਾਂ ਤੇ।
ਹਾਂ ਹਾਂ ਸੱਟਾਂ ਮਾਰ ਕੇ ਬਿਲਕੁਲ ਬਰਾਬਰ ਕਰਤਾ। ਲੈ ਬਿਲਕੁਲ ਵੀ ਡਲਕਾ ਨਹੀਂ ਰਹਿਣਾ ਚਾਹੀਦਾ।
ਠੀਕ ਠੀਕ ਠੀਕ।
ਡਲਕਾ ਰਹਿ ਗਿਆ ਤਾਂ ਫਿੰਗਰ ਵੱਧ ਘੱਟ ਘਸੂਗੀ ਉਹ ਹਨਾ।
ਬਸ ਠੀਕ। ਹਾਂ ਹਾਂ, ਫਿਰ ਪਤਾਸਾ ਭੰਨੂ ਇਹ।
ਇੱਕ ਹਾਂ ਇੱਕ ਇਹ ਨਹੀਂ ਹੈਗਾ ਵੀ ਆਪਾਂ ਸਾਰਾ ਕੁਝ ਕਾਸਣੇ ਤੋਂ ਬਾਅਦ ਆਪਾਂ ਰੱਖ ਲਿਆ ਜੀ ਵੀ ਡਲਕਾ ਹੈ ਨਹੀਂ, ਬਸ ਸਰ ਗਿਆ ਛੱਡ ਦੋ।
ਹੂੰ
ਫੇਰ ਬਾਈ ਥੋੜੀ ਜਿਹੀ ਸੱਟ ਮਾਰੀ ਦੀ ਆ ਫਿੰਗਰ ਪਾ ਕੱਲੀ ਕੱਲੀ ਬਣਾਏ, ਤਸੱਲੀ ਪੂਰੀ ਕਰਕੇ ਲੈ ਆਏ ਸਾਰੀ ਤਸੱਲੀ ਕਰਕੇ ਫੇਰ ਬੈਰਿੰਗ ਰੱਖਣਾ ਹੈ। ਇਹ ਮਾੜੀ ਮੋਟੀ ਜਿਹੀ ਕੱਚ ਪੱਚ ਹੋਵੇ, ਸੱਟ ਨਾਲ ਹੁਣ ਨਿਕਲ ਜਾਂਦਾ।
ਹੂੰ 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 ਉਹ ਬਹਿ ਜਾਂਦਾ।
ਇੰਨੀ ਸੱਟ ਤਾਂ ਬੈਰਿੰਗ ਨੇ ਮਾਰਨੀ ਵੀ ਨਹੀਂ ਹੈਗੀ ਵਿੱਚ।
ਹੂੰ ਹੂੰ।
ਫੇਰ ਮੰਨ ਲਓ ਵੀ ਐਨ ਹੁਣ ਆ ਤੁਹਾਡੇ ਸਾਹਮਣੇ ਅਸੀਂ ਕਰ ਲਿਆ ਇਹ ਕੰਮ ਪਹਿਲਾਂ ਕਰਕੇ ਨਾ, ਤੁਹਾਨੂੰ ਫੇਰ ਦਿਖਾਉਣ ਲੱਗੇ ਆ, ਐਨ ਓਕੇ ਹੋ ਗਿਆ। ਲੈ
ਠੀਕ ਹੈ, ਠੀਕ ਹੈ।
ਕੋਈ ਵੀ ਮੰਨ ਲਾ ਵੀ ਨਾ ਤਾਂ ਇਹ ਕਲੱਚ ਪਲੇਟ ਆਪਣੀ ਖਰਾਬ ਹੋਊਗੀ, ਨਾ ਆਪਣੀ ਪ੍ਰੈਸ਼ਰ ਪਲੇਟ ਨੂੰ ਹਨਾ ਫੇਸ ਲਵਾਉਣਾ ਪਊਗਾ।
ਮਤਲਬ ਕਿ ਸਾਰਿਆਂ ਨਾਲੋਂ ਦੇਸੀ ਤੇ ਸਾਰਿਆਂ ਨਾਲੋਂ ਸੌਖਾ ਤਰੀਕਾ ਹੈ ਇਹ।
ਹਾਂ, ਸੌਖਾ ਤਰੀਕਾ ਹੈ ਇਹ। ਹੁਣ ਕਈ ਬੰਦੇ ਵੀਰ ਆਪਣੇ ਕਿਆ ਕਰਦੇ ਆ, ਅੰਕਲ ਤੇਰੇ ਸਾਹਮਣੇ ਫੋਨ ਕਿੰਨੇ ਆਉਂਦੇ ਆ ਵੀ ਵੀਰੇ ਕਿੰਨੇ ਦੇ ਬੰਨੀਏ।
ਹਾਂ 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 ਹਾਂ।
ਆਪਣਾ ਤਾਂ ਵੀਰੇ ਕਿੰਨੇ ਵਾਲਾ ਕੰਮੇ ਨਹੀਂ ਹੈਗਾ ਕਦੇ ਵੀ। ਜੇ ਫਿੰਗਰਾਂ ਮੰਨ ਲਓ ਹੁਣ ਫੁੱਲ, ਮੇਰਾ ਹਿਸਾਬ ਇੱਕ ਹੋਰ ਆ, ਸਿੱਧਾ ਜਿਹਾ ਸਟਾਈਲ ਆ। ਮੰਨ ਲਓ ਫਿੰਗਰਾਂ ਪੂਰੀਆਂ ਉੱਪਰ ਚੱਕਣੇ ਤੋਂ ਬਾਅਦ ਸਿਰੇ ਲਾ ਲੀਆਂ ਫਿੰਗਰਾਂ, ਬਸ ਇਹ ਚੀਜ਼ ਦੇਖਣੀ ਹੁੰਦਾ ਜੇ ਫਿੰਗਰਾਂ ਉੱਪਰ ਆਉਂਦੀਆਂ ਪੂਰੀਆਂ, ਫਿੰਗਰਾਂ ਆ ਗਈਆਂ ਉੱਪਰ, ਬਸ ਇੱਕ ਫਿੰਗਰ ਨਾ। ਹੁਣ ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਨਾ ਰਾਜੂ, ਇਹਦੀ ਫਲੈਸ਼ ਬਾਲ ਲਾ ਮਾੜੀ ਜਿਹੀ, ਹੁਣ ਬੰਦ ਕਰਕੇ ਬਾਲ ਲਾ ਵੀਡੀਓ। ਆਪਾਂ ਨਾ ਕਈ ਵੀਰੇ ਪੁੱਛਣਗੇ ਵੀ ਯਾਰ ਬਾਈ ਤੁਸੀਂ ਉਹ ਤਾਂ ਚੀਜ਼ ਦੱਸੀ ਨਹੀਂ ਵੀ ਜਿੱਥੇ ਤੇ ਇਹਨੂੰ ਫਿੰਗਰਾਂ ਨੂੰ ਵੀ ਜੇ ਨਿਊ ਪੱਥਰ ਰਹਿੰਦਾ ਕਿੱਥੇ ਧਰੀਏ ਹਨਾ, ਨਿਊ ਕਿੱਥੇ ਤੇ ਧਰੀਏ। ਆਹ ਦੇ ਬਾਈ ਹੁਣ ਨਾ ਦੋ ਢਿਮਰੀਆਂ ਮੇਰੇ ਕੋਲੇ ਨਾ, ਬਿਲਕੁਲ ਨਾਰਮਲ ਢਿਮਰੀਆਂ, ਕੋਈ ਲੌਕ ਵਾਲੀ ਢਿਮਰੀ ਨਹੀਂ ਹੈਗੀ। ਇੱਕ ਹੈਗੀ ਆ ਤੇਰਾਂ ਦੀ, ਇੱਕ ਹੈਗੀ ਆ ਸਤਾਰਾਂ ਦੀ। ਜੇ ਤੁਸੀਂ ਉਰੇ ਸਤਾਰਾਂ ਦੀ ਟੋਪੀ ਪਾ ਕੇ ਬੰਨ ਲੂਗੇ ਨਾ ਇੱਥੇ, ਮੰਨ ਲਓ ਆਹ ਹੁਣ ਆਪਾਂ ਸਤਾਰਾਂ ਦੀ ਟੋਪੀ ਤੇ ਬੰਨਦਾ ਹੁੰਦਾ ਅੱਗੇ, ਮੈਂ ਵੀ ਮੈਂ ਵੀ ਥੋੜ੍ਹੀਆਂ ਫਿੰਗਰਾਂ ਚੱਕਤੀਆਂ ਐਤਕੀ ਆ, ਤੇਰਾਂ ਦੀ ਤੇ ਕਰਤੀਆਂ, ਠੀਕ ਆ। ਇਹ ਆਪਣੀ ਪੂਰੀ ਹੁਣ ਤੇਰਾਂ ਦੀ ਟੋਪੀ ਆਈ ਹੈ ਵਿੱਚ ਇਹਦੇ। ਇੱਕ ਆਪਾਂ ਜੇ ਸਤਾਰਾਂ ਦੇ ਹੀ ਬੰਨ ਲਾਂਗੇ ਨਾ, ਇਹ ਟੋਪੀ ਇੱਕ ਸਾਰੀਆਂ ਫਿੰਗਰਾਂ ਦੇ ਇੱਥੇ ਆਪਾਂ ਕਰਕੇ ਉਰੇ ਮਾੜੀ ਮਾੜੀ ਸਿਰ ਜਾ ਪੈਂਦਾ ਕਰਕੇ ਬਸ ਉੱਪਰ ਬੈਰਿੰਗ ਰੱਖ ਕੇ ਨਾ ਪੱਧਰਾ ਕਰ ਲੈਣਾ ਵੀ ਫਿੰਗਰ ਨਾ ਉੱਚੀ ਨੀਵੀਂ ਰਹੇ। ਜਦੋਂ ਆਪਣੀ ਫਿੰਗਰ ਉੱਚੀ ਨੀਵੀਂ ਰਹੂਗੀ ਕੋਈ ਤਾਂ ਆਪਣਾ ਨੁਕਸਾਨ ਹੋਊਗਾ, ਨਹੀਂ ਤਾਂ ਬਾਈ ਕਿਤੇ ਨਹੀਂ ਜਾਂਦੀ ਕਲੱਚ ਪਲੇਟ। ਹੁਣ ਤੇਰਾਂ ਦੀ ਟੋਪੀ ਆਪਾਂ ਨੇ ਤੇਰਾਂ ਦੀ ਟੋਪੀ ਨਾਲ ਸੈੱਟ ਕਰ ਲਈ ਹਨਾ। ਨਾਲੇ ਆਪਣਾ ਕੋਈ ਆਪਾਂ ਨੇ ਨਟ ਪਾ ਕੇ ਨਹੀਂ ਦੇਖਿਆ ਨਾ, ਤੁਹਾਨੂੰ ਦਿਖਾਉਣ ਵਾਸਤੇ ਇੱਕ ਨਟ ਲੈ ਕੇ ਆਇਆ ਮੈਂ, ਕੋਈ ਨਟ ਨਹੀਂ ਪਾਇਆ, ਪੂਰੀ ਤੇਰਾਂ ਦੀ ਉਹ ਬੰਨ ਹੋਈ ਹੈ। ਲੈ ਪੂਰੀ ਸਾਰੀ ਫਿੰਗਰਾਂ ਦੇ ਵਿੱਚ ਤੇਰਾਂ ਦੀ ਟੋਪੀ ਪਊਗੀ। ਲੈ A to Z ਸਾਰੀਆਂ ਚਾਰਾਂ ਫਿੰਗਰਾਂ ਦੇ ਵਿੱਚ ਐਨ ਪਊਗੀ, ਵੀ ਕਿਸੇ ਵੀ ਗੱਲ ਦੀ ਆਪਾਂ ਨੂੰ ਨਾ ਦਿੱਕਤ ਸਮੱਸਿਆ ਨਹੀਂ ਆਊਗੀ। ਬਾਕੀ ਹਰੇਕ ਦੀ ਆਪਣੀ ਆਪਣੀ ਸਮਝ ਆ ਨਾ ਬਾਈ। ਹੁਣ ਇਹ ਵੀਡੀਓ ਦੇ ਵਿੱਚ ਕਮੈਂਟ ਵੀ ਕਰਨਗੇ ਕਈ, ਮੈਂ ਬੇਜ਼ਬਾਨ ਕਹਿਣਗੇ ਫੋਰਮੈਨ ਬੜਾ ਫੋਰਮੈਨ ਬਣਿਆ ਫਿਰਦਾ ਆਇਆ ਵੀਰੇ ਜਿਹਨੂੰ।
ਬਾਈ ਵਿਦਵਾਨ ਤਾਂ ਬਹੁਤ ਹੁੰਦੇ ਆ, ਬਾਹਲੇ ਵਿਦਵਾਨ ਨੇ, ਜਿੰਨੇ ਫੇਸਬੁੱਕ ਤੇ ਵਿਦਵਾਨ ਆ ਕਿਤੇ ਨਹੀਂ ਹੈ।
ਹੁਣ ਬਾਈ ਤੇਰੇ ਤੇਰੇ ਸਾਹਮਣੇ ਕਿੰਨੇ ਫੋਨ ਆਉਣੇ ਆ ਹਨਾ, ਸਾਰੀ ਦਿਹਾੜੀ ਹੁਣ ਵੀ ਆ ਫੋਨ ਵੱਜਿਆ ਦਾ ਨਾ, ਆਹੀ ਫੋਨ ਆਉਣੇ ਆ ਵੀ ਬਾਈ ਜੀ ਆਹ ਚੀਜ਼ ਇੱਕਣਾ ਹੋ ਗਈ, ਆਹ ਚੀਜ਼ ਇੱਕਣਾ ਹੋ ਗਈ ਹਨਾ।
ਬਿਲਕੁਲ ਬਿਲਕੁਲ
ਜੇ ਆਪਾਂ ਦੱਸ ਦਿੰਦੇ ਆ ਬਾਈ, ਮੈਂ ਕਹਿੰਦਾ ਵੀ ਜਿੰਨਾ ਗੁਣ ਵੰਡੂਗਾ ਉਨਾ ਵੱਧ ਮਿਲਦਾ ਬਾਈ।
ਬਿਲਕੁਲ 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 ਬਿਲਕੁਲ।
ਮੈਂ ਦੇਖੀ ਹੈ ਚੀਜ਼ ਵੀ ਜੇ ਆਪਾਂ ਅੱਜ ਕਲੱਚ ਪਲੇਟ ਦੱਸਾਂਗੇ ਸਾਨੂੰ ਇੰਜਣ ਦੀ ਜਾਣਕਾਰੀ ਆਊਗੀ।
ਹੂੰ ਬਿਲਕੁਲ ਬਿਲਕੁਲ।
ਜਿੰਨਾ ਗੁਣ ਕਹਿੰਦੇ ਵੰਡ ਆਪਣਾ ਕਿਹੜਾ ਇੱਥੇ ਕੋਲ ਹੈ, ਖਬਰਾਂ ਕਿੰਨੇ ਦਿਨ ਦੇ ਹੈਗੇ ਆ ਚੱਲ ਗਏ। ਜੇ ਦੱਸ ਦਾਂਗੇ ਕਿਸੇ ਨੂੰ ਤਾਂ ਅਗਲਾ ਕਹਿ ਦੂਗਾ ਚੰਗਾ ਬੰਦਾ ਤਾਂ।
ਗਿਆਨ ਵੰਡਿਆ ਹੀ ਚੰਗਾ ਹੁੰਦਾ, ਜਿੰਨਾ ਗਿਆਨ ਵੰਡੋਗੇ ਕਹਿੰਦੇ ਉਨਾ ਹੀ ਗਿਆਨ ਆਊਗਾ।
ਹਾਂ ਹਾਂ ਹਾਂ, ਕਿਸੇ ਨੂੰ ਦੱਸ ਦਾਂਗੇ ਹੁਣ ਆਹ ਕੱਜ ਖੋਲੀ ਦੀ ਆਪਣਾ ਕੀ ਘਸ ਗਿਆ ਨਾ, ਉਹ ਵੀ ਵੀਡੀਓ ਪਾਉਂਦੇ ਹੀ ਆ ਵੀ ਚਲੋ ਕਿਸੇ ਦੇ ਮੇਰੇ ਵੀਰ ਭਰਾ ਦਾ ਕੋਈ। ਹੁਣ ਲੋਕਲ ਦੇ ਆ ਬਾਈ ਇੱਧਰ ਨਾ ਐਮਪੀ ਯੂਪੀ ਦੀਆਂ ਮਸ਼ੀਨਾਂ, ਉਹਨਾਂ ਦੇ ਸਟਾਫ ਮਿਲਦਾ ਨਹੀਂ, ਉਹ ਵਿਚਾਰੇ ਆਪੇ ਕੰਮ ਕਰਨ ਲੱਗ ਜਾਂਦੇ ਬਾਈ ਦੇਖ ਕੇ।
ਹੂੰ ਆਹ ਆਪਣੇ ਕੋਲੇ ਖੜੀ ਆ ਬਾਬੇ
ਹਾਂ, ਬਹੁਤ ਵੀਡੀਓ ਆ ਨਾ ਵੀ ਜਿਹੜੇ ਬੰਦੇ, ਬਹੁਤ ਬੰਦਿਆਂ ਦੇ ਫੋਨ ਮੈਨੂੰ ਲੋਕਲ ਦਿਆਂ ਦੇ ਆਉਂਦੇ ਰਹਿੰਦੇ ਆ ਵੀ ਸਰਦਾਰ ਜੀ ਤੁਹਾਰੀ ਵੀਡੀਓ ਦੇਖ ਦੇਖ ਕੇ ਹਮ ਪੂਰੀ ਗਾੜੀ ਹੈ ਨਾ ਬਣਾਣੀ ਸੀਖ ਗਏ।
ਹੈ।
ਬਾਕੀ ਦੱਸਿਓ ਮੇਰਾ ਵੀਰ ਕਮੈਂਟਾਂ ਕਰਕੇ, ਕਮੈਂਟਾਂ ਦੇ ਵਿੱਚ ਦੱਸਿਓ ਕਿਹੜਾ ਵੀਰ ਆ ਉਹ ਨਾ ਜਿਹਨੇ ਆਪਣੀ ਵੀਡੀਓ ਦੇਖ ਕੇ ਇਹ ਚੀਜ਼ ਸਿੱਖੀ ਆ। ਬਾਕੀ ਨਹੀਂ ਕਰਦੇ ਆ ਹੁਣ ਫਿਟਿੰਗ, ਬਸ ਆਹ ਸੌਦਾ ਸਸਤਾ ਸੌਦਾ ਜਮਾ ਤੇ ਹਨਾ, ਨਾ ਕੋਈ ਤਾਰ ਬੰਨਣੀ ਆ ਨਾ ਕੋਈ ਕੁਛ, ਜਿਹੜੀ ਚੀਜ਼ ਨਾਲ ਇਹਨੇ ਚੱਲਣਾ ਉਹ ਚੀਜ਼ ਨਾਲ ਇਹਦਾ ਮੇਲ ਕਰੋ। ਹੁਣ ਆਹ ਸੁਰਮਾ ਬੈਰਿੰਗ ਹਨਾ, ਕਲੱਚ ਵਾਲੇ ਬੈਰਿੰਗ ਦਾ, ਇਹਦੇ ਨਾਲ ਫਿੰਗਰਾਂ ਲਾ ਕੇ ਚੱਲਣੀ ਆ, ਇਹਦੇ ਨਾਲ ਮੇਲ ਹੋਣਾ ਚਾਹੀਦਾ। ਮੈਂ ਉਹ ਵੀ ਤਜਰਬਾ ਦੇਖਿਆ ਉਰੇ ਪਾ ਕੇ ਹਨਾ, ਤਾਰ ਜੀ ਘੁਮਾ ਕੇ ਫਿਰ ਵੀ ਉਹੀ ਫਰਕ ਰਹਿ ਜਾਂਦਾ ਫਿੰਗਰਾਂ 'ਚ। ਕਿੱਥੇ ਤਾਰ ਹੁੰਦੀ ਆ ਨਰਮ, ਜਦ ਆਪਾਂ ਗੇੜਾ ਦਿੰਦੇ ਆ ਫਿੰਗਰ ਉੱਚੀ ਆ, ਇਹਨੇ ਤਾਰ ਨੂੰ ਉੱਪਰ ਚੱਕ ਦਿੰਦੀ ਆ, ਗਾਂ ਵਾਲੇ ਨੂੰ ਉੱਚੀ ਕਰ ਦਿੰਦੀ ਆ। ਆਪਾਂ ਉਹ ਚਾਬੀਆਂ ਘੁਮਾ ਕਰਕੇ ਸੈੱਟ ਕਰੀ ਜਾਂਦੇ ਆ, ਫਿਰ ਵੀ ਬਸ ਇਹੀ ਗੱਲ ਰਹਿੰਦੀ ਆ। ਆਹ ਦੇ ਫੋਨ ਉਹੀ ਵੱਜੀ ਜਾਂਦੇ ਆ, ਸਾਰੀ ਦਿਹਾੜੀ ਫੋਨ ਆਉਂਦੇ ਆ ਹਨਾ, ਤਾਂ ਮੈਨੂੰ ਵੀਡੀਓ ਦੇ ਵਿੱਚ ਮਜਬੂਰ ਹੋ ਕੇ ਇਹ ਚੀਜ਼ਾਂ ਦੱਸਣੀਆਂ ਪੈਂਦੀਆਂ ਵੀ ਚੱਲ ਮੇਰਾ ਫੋਨ ਆ ਜਿਹੜਾ ਨਾ, ਕਈ ਵਾਰੀ ਬਾਈ ਕਿਸੇ ਦਾ ਚੱਕ ਹੁੰਦਾ ਨਹੀਂ ਚੱਕ ਹੁੰਦਾ, ਵੀ ਕਿਸੇ ਦਾ ਕੰਮ ਸੱਚ ਚੱਲ ਜਵੇ। ਚਲੋ ਬਾਕੀ ਕਰਦੇ ਆ ਇਹਦੀ ਫਿਟਿੰਗ ਹੁਣ।
Thank you.
ਬਸ ਤੁਸੀਂ ਆਹ ਚੀਜ਼ਾਂ ਨੋਟ ਰੱਖਿਓ ਨਾ, ਜੇ ਆਪਾਂ ਚੌਦਾਂ ਦੀ ਟੋਪੀ ਨਾਲ ਵੀ ਕਰ ਲਾਂਗੇ ਤਾਂ ਵੀ ਤੁਹਾਡੀ ਮਸ਼ੀਨ ਕਲੱਚ ਪਲੇਟ ਵਧੀਆ ਚੱਲੂਗੀ ਹੈ ਨਾ, ਤੇਰਾਂ ਦੀ ਕਾ ਕਰ ਲਾਂਗੇ ਤਾਂ ਵੀ ਵਧੀਆ ਚੱਲੂਗੀ। ਜੇ ਜਮੇ ਉੱਤੇ ਜਾ ਕੇ ਬੰਨੋਗੇ ਤਾਂ ਕਲੱਚ ਫਿਰ ਟਾਈਟ ਰਹੂਗਾ। ਚਲੋ ਬਾਕੀ ਇਹਨੂੰ ਕਰਦੇ ਆ ਫਿੱਟ, ਫਿੱਟ ਕਰਨੇ ਤੋਂ ਬਾਅਦ ਫਿਰ ਤੁਹਾਨੂੰ ਕੱਲ ਨੂੰ ਨੈਕਸਟ ਵੀਡੀਓ ਦੇ ਵਿੱਚ ਕਲੱਚ ਵੀ ਦਿਖਾਵਾਂਗੇ ਨਾ, ਭਾਵੇਂ ਐ ਉਂਗਲੀ ਕਾ ਦੱਬ ਲਵੇ, ਛੋਟਾ ਜਿਹਾ ਜਵਾਕ ਐ ਉਂਗਲੀ ਕਾ ਦੱਬ ਲਵੇ, ਇੰਨਾ ਰੈਲਾ ਕਲੱਚ ਹੋਊਗਾ। ਕਰਕੇ ਸੈਟਿੰਗ ਕਲੱਚ ਦੀ ਰਾਤ ਹਨੇਰਾ ਹੋ ਗਿਆ ਤਾ ਨਾ ਵੀ ਪੂਰੀ, ਮੈਂ ਕਹਿੰਦਾ ਸ਼ਾਮ ਹੋ ਗਈ ਦੀ। ਹੁਣ ਕਰਤਾ ਇਹਨੂੰ ਓਕੇ, ਕਲੱਚ ਪਲੇਟ ਕਰਤੀ ਫਿੱਟ। ਅੱਜ ਹੁਣ ਪਿਨੀਅਨ ਦੇਖ ਲੈ ਇਹਦਾ, ਮੂਹਰੇ ਤੇ ਖੋਲ ਕੇ ਦੇਖ ਲਈ ਡਾਇਰੈਕਸ਼ਨ
ਹਾਂ ਜੀ ਹਾਂ ਜੀ, ਐਨ ਓਕੇ ਆ ਮੋਰੇ ਐਨ ਓਕੇ।
ਹੈ। ਬਸ ਉਹ ਪਿਨੀਅਨ ਜਿਹੜਾ ਪਿਆ ਨਾ ਆਪਣੇ ਕੋਲ ਪੁਰਾਣਾ ਇੱਕ, ਉਹ ਦੇਖਣਾ ਵੀ ਇਹਦੇ ਵਿੱਚ ਇਹੀ ਪਿਨੀਅਨ ਸੇਮ ਆ ਉਹ।
ਨਾਲੇ ਬੈਰਿੰਗ ਚੈੱਕ ਹੋਣਗੇ ਪਿਨੀਅਨ ਦੇ।
ਲੈ ਗੁੱਲਾ ਤੇ ਉਹ ਲਿਆ ਬੜਾ ਥੋੜਾ ਬਾਈ।
ਐਂ ਤਾਂ ਮੈਂ ਬੈਰਿੰਗ ਪਾ ਕੇ ਲਿਆਇਆ ਤਾ ਪਿੰਡ ਤੇ ਆਇਆ ਆ। ਤੇਲ ਸਾਰੇ ਉਹਦੇ ਧੋਣੇ ਆ ਚੰਗਾ, ਇਹ ਕਾਲਸ ਨਾ ਵਿੱਚ ਰਹੇ, ਤੇਲ ਨਵਾਂ ਪਾਉਣਾ ਸਾਰਾ ਇਹਦੇ ਵਿੱਚ।
ਹਾਂ ਹੋਣਾ ਦੇ ਸਾਰਾ ਮਾਰ।
ਹਾਂ, ਤੇਲ ਦੀ ਬੜੀ ਕਹਿੰਦੀ ਲਿਆਂਦੀ ਵੀ ਕੱਲ ਇੱਕ ਸੌ ਛੱਬੀ ਲੀਟਰ ਦੀ, ਨਾ ਸੌਰੀ ਛੱਬੀ ਲੀਟਰ ਦੀ ਆ, ਇੱਕ ਸੌ ਚਾਲੀ ਨੰਬਰ ਲਿਆਂਦਾ ਬਾਈ ਹਨਾ। ਇਹ ਗਾੜਾ ਹੁੰਦਾ ਤੇਲ, ਜਿਵੇਂ ਆਪਣੇ ਨੱਬੇ ਨੰਬਰ ਹਨਾ ਗਰਾਰੀਆਂ ਆਵਾਜ਼ ਕਰੀ ਜਾਂਦੀਆਂ, ਉਹ ਚੀਜ਼ ਬੰਦੇ ਨੇ ਦੱਸਿਆ, ਕਹਿੰਦਾ ਵੀ ਗਰਾਂ ਵੀ ਆਵਾਜ਼ ਗਰਾਰੀਆਂ ਘੱਟ ਕੰਮ ਕਰਦੀਆਂ ਨਾ, ਖੜਕਦੀਆਂ ਬੋਲਦੀਆਂ ਘੱਟਾਂ ਗਰਾਰੀਆਂ ਤੇਲ ਦੇ ਵਿੱਚ। ਬਾਕੀ ਚੱਲੇ ਤੇ ਪਤਾ ਲੱਗੂਗਾ ਹੁਣ, ਫਰਕ ਤਾਂ ਥੋੜਾ ਹੀ ਆਉਂਦਾ ਨੱਬੇ ਇੱਕ ਸੌ ਚਾਲੀ ਦਾ, ਇੱਕ ਸੌ ਨੱਬੇ ਇੱਕ ਸੌ ਵੀਹ ਦਾ ਯਾਰ ਇਹ ਫਰਕ ਨਹੀਂ ਹੈਗਾ, ਇੱਕ ਸੌ ਚਾਲੀ ਦਾ ਥੋੜਾ ਜਿਹਾ ਫਰਕ ਆ। ਜਿਵੇਂ ਆਪਾਂ ਦੇਖਦੇ ਆ ਨਾ ਕਈ ਬੰਦੇ ਤੇਲ ਨੱਬੇ ਨੰਬਰ ਤੇਲ ਪਾ ਕੇ ਇਹਦੇ ਵਿੱਚ ਗਰੀਸ ਪਾਉਂਦੇ ਆ, ਜਿਹੜੀ ਉਹ ਗਰੀਸ ਪਾਉਣ ਵਾਲਾ ਕੰਮ ਖਤਮ ਹੋ ਜਾਊਗਾ ਹੁਣ। ਇੱਕ ਸੌ ਚਾਲੀ ਨੰਬਰ ਗੱਲ ਜਾਂਦਾ। ਉਹ ਪਲੇਟ ਫੜ ਬੱਜੀ।
ਫੜ ਲਾ ਇਹਨੂੰ ਵੀ, ਇਹਨੂੰ ਵੀ ਫੜ।
ਆ ਗਿਆ ਆ ਗਿਆ ਬਾਈ,
ਚੱਲ ਆ ਜਾ।
ਇੱਧਰ ਨੂੰ ਕੱਢ ਫੇ।
ਇੱਧਰ ਨੂੰ
ਹੂੰ, ਇੱਧਰ ਤੇਰਾ ਉਹਨੂੰ ਗਰਾਰੀ ਲੱਗ ਗਈ ਹੋਣੀ ਗਾਂ ਬਾਹਰ।
ਖੁੱਲਾ ਨਾ ਹੋਊਗਾ ਇੱਧਰ ਤਾਂ ਠੀਕ ਹੈ।
ਅੱਜ ਰਾਜੂ ਕਰ ਲੋ ਨੇੜੇ ਜੇ ਕੰਮ, ਕੰਮ ਬਹੁਤ ਅੱਗੇ ਵੱਧ ਗਿਆ ਕੰਮ ਆਪਣਾ, ਇੰਨੇ ਦਿਨ ਦਾ ਕੰਮ ਹੈ ਨਹੀਂ ਦਾ।
ਉਹ ਥੋੜਾ ਛੋਟਾ
ਸਿੱਧੀ ਉਹ ਲਾ ਦੇ ਸੱਟ, ਸਿੱਧੀ ਉਹ ਲਾ ਦੇ, ਕੁਛ ਨਹੀਂ ਹੁੰਦਾ। ਇੱਥੇ ਲਾ ਦੇ ਸੈਂਟਰ 'ਚ ਰੱਖ ਕੇ ਲਾਈ। ਚੱਲ ਚੱਲ,
ਚੱਲ ਰਾਜੂ, ਚੱਲ ਚੱਲ,
ਐਂ ਕੁਛ ਨਹੀਂ ਹੁੰਦਾ, ਬਹੁਤ ਆੜ ਹੁੰਦਾ ਇਹ।
ਧਿਆਨ ਨਾਲ।
ਚੱਲ ਆ ਗਿਆ ਆ ਗਿਆ ਆ ਗਿਆ, ਬੈਰਿੰਗ ਰੁਕੂਗਾ ਹੁਣ, ਬੈਰਿੰਗ ਰੁਕੂਗਾ। ਚੱਲ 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 ਗਿਆ। ਇੱਧਰ ਵਾਲਾ ਬੈਰਿੰਗ ਇੱਧਰ ਰੁਕੂਗਾ ਨਾ, ਗਰਾਰੇ ਗਾ ਲਾ ਕੇ ਰੁਕ ਜਾਣਾ ਉਹਨੇ।
ਕਿੰਨੀਆਂ ਤਾਂ ਆਈ ਆ।
ਹਾਂ ਹਾਂ ਆ ਗਿਆ ਬਾਹਰ, ਬਸ ਥੋੜਾ ਜਿਹਾ ਰਹਿ ਗਿਆ।
ਹਾਂ ਆ ਗਏ।
ਚੱਲ ਬੱਜੀ, ਇਹਦੇ ਦੰਦੇ ਗਿਣ, ਇਹਦੀ ਲੰਬਾਈ ਦੇਖ।
ਠੀਕ ਆ ਬਈ।
ਉਹ ਹੈ ਜਿਹੜਾ ਪਿਨੀਅਨ ਪਿਆ ਆਪਣੇ ਕੋਲ ਵੀ, ਉਹ ਇਹ ਚ ਆ ਜਾਊਗਾ।
ਉਹ ਸਾਫ ਆ ਨਾ।
ਹਾਂ ਰਾਜੂ, ਤੇਲ ਕਹਿ ਲੂ ਚੰਗੀ ਤਰ੍ਹਾਂ ਸਾਫ਼ ਕਰ ਲੈ ਚੰਗਾ, ਡੀਜ਼ਲ ਮਾਰ ਕੇ ਨਾ ਤੇਲ ਆਪਾਂ ਨਵਾਂ ਪਾਉਣਾ ਹੈ ਵੀ ਨਵੇਂ ਦੇ ਵਿੱਚ।
ਕਰਦਾ ਮਾਰਦਾ ਇਹਦੇ ਡੀਜ਼ਲ। ਢੱਕਣ ਖੋਲ ਦੇਣਾ ਇੱਥੋਂ।
ਹਾਂ, ਥੱਲੇ ਖੋਲ ਕੇ ਨਾ ਨਾਟਾ ਐਨ ਚੰਗੀ ਤਰ੍ਹਾਂ ਸਫਾਈ ਕਰ ਦੋ ਇਹਦੀ। ਅੱਜ ਪਾਉਣਾ ਥ੍ਰੈਸ਼ਰ, ਕੋਸ ਹੋ ਜਾਵੇ ਚਾਹੇ ਚਾਹੇ ਰਾਤ ਦੇ ਬਾਰਾਂ ਵੱਜਣ ਅੱਜ।
ਠੀਕ ਆ ਬਈ, ਬਾਰਾਂ ਹੋ ਗਏ ਜੀ।
ਹਾਂ, ਕਿੰਨੇ ਆ?
ਬਾਰਾਂ।
ਆ ਉਹਦੇ ਗਿਣਦਾ ਜਿਹੜਾ ਪਿਆ ਇਹ ਚ ਬਾਰਾਂ ਹੈ ਨਾ, ਲੰਬਾਈ ਚਣਾਈ ਸੇਮ ਦੇਖੀ।
ਤੇਲ ਤਾਂ ਇਹ ਵੀ ਇੰਨਾ ਉਹ ਨਹੀਂ ਨਿਕਲ।
ਨਿਕਲਿਆ ਹੈਗਾ ਤਾਂ।
ਨਹੀਂ ਨਹੀਂ, ਤੇਲ ਨਵਾਂ ਪਾ ਦੇ ਰੱਖਣਾ ਕਾਹਨੂੰ, ਦੋ ਪਊਏ ਤੇਲ ਦੇ ਪੈਂਦੇ ਆ, ਇਹ ਚ ਕਿਹੜਾ ਜ਼ਿਆਦਾ ਪੈਂਦਾ।
ਹਾਂ, ਨਵਾਂ ਪਾਵਾਂਗੇ ਡੈਡੀ, ਤੇਲ ਤਾਂ ਇਹ ਵੀ ਸਾਫ਼ ਨਿਕਲਿਆ ਤਾਂ। ਹੁਣ ਤਾਂ ਉੱਧਰ
ਹਾਂ, ਬਾਕੀ ਗੇਅਰ ਆਪਣਾ ਓਕੇ ਹੋ ਗਿਆ, ਹਾਂਡੀ ਹੁੰਡੀ ਲਾਤੀ ਐ ਨਾ ਕਰਕੇ ਕੰਪਲੀਟ। ਬਸ ਹੁਣ ਤਾਂ ਕਹਿੰਦੇ ਤੇਲ ਹੀ ਪਾਉਣਾ ਮੁੰਡਿਆਂ ਨੇ, ਡੀਜ਼ਲ ਮਾਰਨੀ ਮਾੜਾ ਗੇਅਰ 'ਚ ਵੀ, ਐਵੇਂ ਗੰਦੇ ਬੰਦੇ ਹੱਥ ਲੱਗੇ ਹੈ, ਗੰਦੇ ਬੰਦੇ ਹੱਥ ਲੱਗੇ ਵੇ ਨੇ ਨਾ ਵਿੱਚ ਕਾਲੇ ਕੂਲੇ ਜਿਹੇ, ਫਿਰ ਸਾਫ਼ ਹੋ ਜਾਊਗਾ ਉਹ।
ਮਾਰ ਮਾਰ ਦੇ
ਕਿੰਨੇ ਨਹੀਂ ਇਹਦੇ ਵੀ?
ਕਿੰਨੇ ਇਹਦੇ?
ਹੈਂ,
ਬਾਰਾਂ ਬਾਰਾਂ।
ਇਹਦੇ ਕਿੰਨੇ ਆ?
ਬੈਰਿੰਗ ਸਹੀ ਹੈ ਰਾਜੂ, ਆਹੀ ਕੱਢ ਲਾਂਗੇ।
ਤੇ ਇਹਦੇ ਵੀ ਬਾਰਾਂ ਬਾਰਾਂ।
ਬਾਰਾਂ। ਬਸ ਵੀ ਸੇਮ ਆ, ਲਾ ਬਰਾਬਰ ਲਾ ਕੇ ਦੇਖ ਵੀ ਉਨੇ ਲੰਬਾ ਉਨਾ ਹੀ ਆ।
ਕੱਲ ਨੂੰ ਮਿਲ ਦਿੰਦੇ।
ਉਹ ਰੁਕ ਜਾ, ਸੇਮ ਹੀ ਆ ਜੀ, ਸੇਮ ਹੀ ਆ।
ਹੈਂ, ਬਸ ਠੀਕ ਆ ਬਈ, ਇਹ ਚ ਰੱਖ ਲਓ ਤੁਸੀਂ, ਇਸ ਚ ਆਊਗਾ। ਆ ਮੂਹਰੇ ਵਾਲੀ ਝੇਰੀਆਂ ਦੇਖ, ਮੂਹਰੇ ਵਾਲੇ ਤਾਂ ਸੇਮ ਹੀ ਹੁੰਦੀਆਂ।
ਹਾਂ, ਉਹੀ ਮੈਂ ਕਹਿੰਦਾ।
ਬਸ ਠੀਕ ਆ।
ਇਹ ਇਹ ਆਹ ਪਾ ਦਈਏ, ਨਹੀਂ ਧੋ ਗਿਆ,
ਹੈਂ, ਨਾ ਨਾ ਲੋੜੇ ਨੀ, ਜਾਓ, ਠੀਕ ਆ।
ਰੱਖ ਲਈਏ।
ਹਾਂ, ਉਹਦੇ ਦੰਦੇ ਦੇ ਤਾਂ ਠੀਕ ਆ।
ਆਹ ਮੜ ਮੜ
ਆ ਬਈ ਗਏ ਹੋਏ ਆ ਮਾੜੇ ਮਾੜੇ ਯਾਰ। ਹਾਂ, ਇਹਨੂੰ ਬਦਲ ਦਿੰਦੇ ਆ, ਉਹ ਪਾ ਦਿੰਦੇ ਆ।
ਇਹ ਪਾ ਲਾ ਫਿਰ, ਆਹ ਪਾ ਲਾ, ਆਹ
ਆਹ ਰੱਖ ਲੈਂਦੇ ਆ ਸਪੇਅਰ।
ਆ ਬੈਰਿੰਗ ਸਹੀ ਹੈ, ਬੈਰਿੰਗ ਕੱਢ ਲੈਂਦੇ ਆ।
ਰੱਖ ਲੈ ਸਪੇਅਰ ਚ। ਬੈਰਿੰਗ ਤਾਂ ਨਵੇਂ ਪਾ ਕੇ ਲਿਆ ਮੈਂ।
ਹਾਂ ਬਾਈ,
ਪਾ ਲਓ ਫਿਰ, ਆਪ ਪਾ ਲਓ, ਧੋ ਕੇ ਪਾ ਲਓ ਡੀਜ਼ਲ ਦਾ।
ਬੈਰਿੰਗ।
ਇਹ ਧੋ ਦੋਵਾਂ ਕੱਢ ਦਿੰਦਾ ਮੈਂ ਧੋ।
ਹੋਰ ਚਾਚਾ? ਹੂੰ, ਕਿਆ ਲ ਕਰਨ ਲੱਗਾ?
ਬਸ ਕਿਆ ਕਰਨਾ ਜੀ, ਆਹੀ ਲੱਗੇ ਵੇ ਆ
ਕਿਆ ਕਰ
ਨਟ ਬੋਲਟ ਜੇ ਇਕੱਠੇ ਕਰੀ ਜਾਣਾ।
ਹਾਂ ਜੀ ਹਾਂ। ਮੈਂ ਕਰਦਾ ਇੱਧਰ ਅਹ ਬੱਠਲ ਰੱਖਿਆ ਸੀਗਾ, ਉਹ ਕਿੱਥੇ ਆ?
ਚੱਲ ਵਧੀਆ। ਆ ਕਰਕੇ ਨਾ ਮੈਂ ਮੜੀ ਜਾਲੀ ਲਿਆ ਉਹਦੀ ਚੰਗਾ, ਇੰਜਨ ਵਾਲੀ ਜੇ ਫਰੇਮ ਜੀ ਬਣਾ ਲਈਓ।
ਜੇ ਉਹ ਮਿਲ ਗਈ, ਉਹ ਲਈ ਆਇਓ ਫਿਰ, ਕੋਲ ਪਈ ਰਹੂਗੀ, ਫਾਇਦਾ ਹੋਊ।
ਕਿਆ
ਐਨਾਕੋਂਡਾ ਜੀ।
ਹੈਰਾ ਰੈਡ ਮਨੀ, ਤੂੰ ਇੱਥੇ ਕਿਆ ਕਰਦਾ?
ਹਾਂਜੀ। ਹਾਂ, ਲਿਆਓ।
ਮੈਂ ਆ ਬੈਰਿੰਗ ਕੱਢਣੀ ਆ ਜੀ।
ਉੱਪਰ ਆਉਂਦਾ ਨੀ ਤੇਲ, ਉੱਪਰ ਨੂੰ ਕੱਢ ਲਾ ਸਾਰੀ, ਗੁੱਛਾ ਦੇ ਹੀ ਕੱਢ ਲਾ ਉੱਪਰ ਨੂੰ।
ਨਹੀਂ, ਸਾਰੀ ਨਿਕਲਣੀ ਨਹੀਂ ਉੱਪਰ ਨੂੰ, ਉੱਪਰ ਵੈਲਡਿੰਗ ਆ।
ਆ ਗੇਅਰ ਠੀਕ ਆ, ਸਰਾਫਟ ਜਿਹਾ ਠੀਕ ਆ ਚੈਨ ਵਾਲਾ, ਬਸ ਠੀਕ ਆ। ਅੱਜ ਇਹਦੀ ਜਾਲੀ ਲਿਆਉਣੀ ਇੰਜਣ ਵਾਲੀ ਹੈ ਨਾ, ਜਿਹੜੀ ਇੰਜਣ ਦੇ ਉੱਤੇ ਆਪਾਂ ਜਾਲੀ ਲਾਉਣੀ ਸੀ, ਉਹ ਜਾਲੀ ਲਿਆਉਣੀ ਆ। ਉਹ ਜਾਲੀ ਬਣਾਈ ਹੈ ਨਵੀਂ ਦੀ ਨਾ, ਇੱਧਰ ਝਿੰਗਾ ਝੁੰਗਾ ਬਹੁਤ ਆ ਉਹਦੇ ਵਿੱਚ, ਕਿਆ ਸ਼ੇਪ ਰਹੂਗੀ ਫਿਰ ਵੀ। ਬਾਕੀ ਟਰਾਲੀ 'ਚ ਲਾਤਾ ਸਮਾਨ ਅੱਜ, ਮੀਂਹ ਆ ਗਿਆ ਤਾ ਨਾ ਉਦੋਂ, ਮੀਂਹ ਚ ਵਿੱਚ ਗਿੱਲਾ ਹੋ ਗਿਆ ਤਾ ਸਾਰਾ ਸਮਾਨ।
ਆ ਬੈਰਿੰਗ ਬੂਰਿੰਗ ਜੇ ਧੋਤੇ ਸੀ ਕੁੜੀ ਜਾ ਕੇ, ਉਹ ਐਂ ਸਿੱਟੇ ਪਏ ਨੇ, ਇਹਨਾਂ ਨੂੰ ਉਦੋਂ ਹੀ ਚੱਕ ਕੇ।
ਲੈ ਜਾ, ਰੱਖਿਓ ਰੱਸੀ ਪਾ ਕੇ ਇਹਨਾਂ ਨੂੰ ਵੀ।
ਇਹਦਾ ਬੰਨਦੇ ਆ ਬਈ ਇਹਨਾਂ ਨੂੰ।
ਤੇ ਵਰਕ ਸਾਹਿਬ ਸਾਡਾ ਬੈਠਾ ਫੋਰਮੈਨ ਸਾਹਿਬ।
ਉਹ ਵੀ ਬਈ ਬਹੁਤ ਪਿਆ ਯਾਰ ਸਾਡੇ ਯਾਰ ਇਹ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ, ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ।
ਆ ਕੰਨ ਕੰਨਾਂ 'ਚ ਕਿਆ ਲਾ ਗਿਆ ਬਾਈ? ਮੈਨੂੰ ਲੱਗਦਾ ਵੀ ਫਲਾਈਟ ਉਤਰਿਆ ਲੱਗਦਾ ਮੈਨੂੰ, ਕੰਨਾਂ 'ਚ ਲਾਉਂਦੇ ਨੇ ਏਅਰਪੋਰਟ 'ਤੇ ਜਹਾਜ਼ 'ਚ।
ਇਹ ਬਾਈ ਉਹ ਇਹ ਬਸ ਸੁਣ ਲਈਦਾ ਹੌਲੀ ਹੌਲੀ, ਫਿਰ ਕੋਈ ਡਿਸਟਰਬ ਨਹੀਂ ਹੁੰਦਾ ਹਨਾ।
ਚੱਲੀਏ ਫੋਰਮੈਨ ਮੇਰਾ, ਲੈ ਬਣਾ ਦੀ ਜਾਲੀ ਅੱਜ।
ਮੈਂ ਕਹਿੰਦਾ ਚਾਹ ਪੀ ਲੈ, ਚਾਹ ਪੀ ਲੈ।
ਅੱਜ ਵਰਕਸ਼ਾਪ ਖਾਲੀ ਆ। ਹੈਂ, ਹੋਰ ਅੱਗੇ ਨਹੀਂ ਉਰੇ ਸਾ ਧੱਕਾ ਪੈਂਦਾ ਰਾ ਪੂਰਾ ਅੱਜ।
ਭਾਈ ਰੌਣਕ ਜੀ ਲਾਈ। ਥੋੜਾ ਖੜਕਦਾ ਪੂਰਾ, ਪੂਰਾ ਥੋੜਾ ਖੜਕਦਾ ਹੈ।
ਹੈਂ, ਹੂੰ,
ਅੱਜ ਤਾਂ ਉਹਨਾਂ ਦੇ ਕੰਮ ਦਾ ਜ਼ੋਰ ਰਹੂਗਾ, ਕਿਉਂ ਥ੍ਰੈਸ਼ਰ ਥਰੂਸਰ
ਅੱਜ ਤਾਂ ਬੈਲੈਂਸ ਬੂਲੈਂਸ ਵੀ ਇਹਦਾ ਕੱਲ ਐਨ ਕਰਕੇ ਰਹਿ ਰੈਡੀ ਕਰਕੇ ਛੱਡਿਆ। ਇਹ ਫੁੱਲ ਆ ਬੈਲੈਂਸ ਹੁਣ ਪੂਰਾ।
ਜ਼ੀਰੋ ਜ਼ੀਰੋ ਕਰਤਾ।
ਲੈ ਜਮੇ ਜ਼ੀਰੋ ਜ਼ੀਰੋ ਖੋਏ ਹੈ। ਜਿਵੇਂ ਹਰੀਓਮ ਕੱਲ ਕਹਿੰਦਾ ਇਹ ਹਮਨੇ ਤਾਂ ਕਭੀ ਕੀਆ ਨਹੀਂ ਹੈ।
ਹਾਂ, ਉਹ ਕਹਿੰਦਾ ਹਮ ਤਾਂ ਐਸੀ ਬਾਰਾਂ ਲਗਾ ਕੇ ਐਸੀ ਕਰ ਦਿੰਦੇ ਆ। ਮੈਂ ਕਿਹਾ ਤਾਂ ਹੀ ਤਾਂ ਉਹ ਦਲੀਆ ਬਣਾ ਬਣਾ ਕੱਢਦੀ ਆ।
ਦਲੀਆ ਨਹੀਂ ਬਾਈ, ਪਤਾ ਕਿਆ ਜਿਹੜੀ ਬਾਰ ਉੱਚੀ ਰਹਿ ਗਈ ਉਹਨੇ ਤਾਂ ਉਹ ਹੁਣ ਬਾਸਕਟ ਆਪਾਂ ਇੱਕ ਬਾਰ ਕਾ ਮੰਨਣੀ ਵੀ ਆਪਾਂ ਗੈਪ ਰੱਖਣਾ ਤੇਰਾਂ ਦਾ ਜਾਂ ਦਸ ਦਾ, ਕਿਤੇ ਕੋਈ ਆਪਣੀ ਆਪਣੀ ਹਰੇਕ ਦੀ ਆਪਣੀ ਆਪਣੀ ਇੱਛਾ ਹੈ।
ਹੂੰ ਹੂੰ
ਜਿੱਥੇ ਬਾਹਰ ਤਾਂ ਬਰਾਬਰ ਉੱਚੀ ਲੰਘੇ ਉਹਨੇ ਠੀਕ ਲੰਘ ਜਾਣਾ, ਜਿਹੜੀ ਜਮਾਂ ਹੀ ਦਬ- ਥ- ਲਵੇ ਲੰਘ ਜਾਣਾ ਦਾਣਾ ਭੰਨਣਾ ਹੀ ਆ ਉਹਨੇ।
ਹਾਂ ਹਾਂ ਹਾਂ, ਉਹੀ ਹੋ ਗਿਆ ਨਾ ਫਿਰ, ਉਹ ਪਾਉਂਦੀਆਂ ਨੇ।
ਹੂੰ ਹੁਣ ਐਨ ਜਮੀ ਮੈਂ ਕਹਿੰਦਾ ਵੀ ਜ਼ੀਰੋ ਜ਼ੀਰੋ ਕਰਕੇ ਲਾਤਾ, ਐਨ ਥ੍ਰੈਸ਼ਰ ਦੀ ਗੱਲ ਬਣਾਤੀ ਗੱਲ। ਬੈਲੈਂਸ ਵੀ ਐਨ ਮੈਂ ਕਹਿੰਦਾ ਵੀ ਟੌਪ ਦਾ ਹੋਇਆ ਪੂਰਾ। ਲੱਗਦਾ ਗਿਆ ਘੰਟਾ ਡੇਢ ਘੰਟਾ ਪਹਿਲਾਂ ਲੱਗ ਹੈ ਦਿਹਾੜੀ ਉਹ ਲਾ ਚੱਲ, ਉਹ ਤਾਂ ਦਿ- ਲੰਘ- ਲਾਉਣੇ ਨੂੰ ਕਹਿੰਦੇ ਆ, ਬੈਲੈਂਸ ਨੂੰ ਲੱਗ ਗਈ ਅੱਧੀ ਦਿਹਾੜੀ, ਦੋ ਤਿੰਨ ਘੰਟੇ ਲੱਗ ਗਏ।
ਦਿਹਾੜੀ ਲੰਘ ਗਈ ਦਿਹਾੜੀ ਲੰਘ ਗਈ ਘੰਟਾ।
ਆ ਪੱਤੀਆਂ ਜਿਹੀਆਂ ਕਰਤੀਆਂ ਸਮਾਰ ਕੇ ਬੈਲੈਂਸ ਵਾਲੀਆਂ, ਜਿਹੜਾ ਵੇਟ ਰੱਖਿਆ।
ਹਾਂ ਕਰਤੀਆਂ ਬਾਈ, ਲਾਤੀਆਂ ਐਨ ਪੂਰੀਆਂ, ਹੈਡੇ ਲਾਤਾ, ਹੈੱਡ ਪਿਆ ਤਾਂ ਆਪਣੇ ਕੋਲ ਟੁੱਟਿਆ ਬਾਰ ਦੇ ਵਿੱਚ ਹੀ ਲਾਤਾ। ਇਹ ਗੱਲ ਬਣ ਗਈ ਹੁਣ। ਇਹਦੇ ਨਾਲ ਪਤਾ ਕਿਆ ਏ, ਮਸ਼ੀਨਾਂ ਝੂਟੇ ਜੇ ਨਹੀਂ ਮਾ ਕਈ ਮਸ਼ੀਨਾਂ ਝੂਲੇ ਜੇ ਨਹੀਂ ਮਾਰਦੀਆਂ ਹੁੰਦੀਆਂ ਆਏ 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 ਆਏ, ਉਹ ਮਸ਼ੀਨਾਂ ਇਹਦੇ ਨਾਲ ਮਾਰਦੀਆਂ ਝੂਲੇ ਜਾਂ ਬੈਲੈਂਸ ਆਊਟ ਹੋ ਜਾਂਦਾ।
ਜਿਹੜੀ ਜਿਹੜਾ ਜਿਹੜਾ ਆਪਾਂ ਕਹਿੰਦੇ ਆ ਮਸ਼ੀਨ ਦੀ ਚਾਦਰ ਪਾਟ ਗਈ ਬਈ, ਉਹ ਇਹ ਕੰਬ ਕੰਬ ਕੇ ਪਾਟਣ ਲੱਗਦੀ ਹੈ,
ਹਾਂ ਹਾਂ,
ਧੜਕਣ ਲਾ ਦਿੰਦਾ ਬੈਲੈਂਸ ਬੈਲੈਂਸ।
ਧੜਕਣ ਲਾ ਦਿੰਦਾ।
ਇਹ ਇਹੀ ਕੰਮ ਕਰਦਾ ਉਹ। ਚੱਲੀਏ ਫਿਰ,
ਚਲੋ ਚਲੋ।
ਉਹ ਆਪਾਂ ਦੇਖੀ ਨਹੀਂ ਸੀ ਇੱਕ ਮਸ਼ੀਨ ਨਿਊ ਹਾਲੈਂਡ ਹਾਲੈਂਡ ਜਾਂਦੀ ਸੀ, ਉਹਦੀ
ਚਾਹ ਪੀ ਲੈਣੀ ਬਾਈ, ਚਾਹ।
ਕਿੱਥੇ ਜਾ?
ਪੂੰਛ ਪਾਂਚ ਹੀ ਸਾਰੀ ਤੜਕੀ ਸੀ। ਉਹ ਉਹਦੇ ਕਿਸੇ ਸਾਫ ਜਿਹਾ ਹੀ ਹੋਇਆ ਹੋਇਆ ਪੰਗਾ।
ਹੋਰ ਚਾਚਾ ਕਿਆ ਬਣਾਉਣਾ ਅੱਜ?
ਅੱਜ ਹਰੇ ਚਨੇ,
ਹਰੇ ਚਣੇ, ਹਰਾ ਛੋਲਾ,
ਹਰਾ ਛੋਲਾ,
शोलुआ, उसको शोलुआ बोला जाता है,
ਛੋਲੂਆ, ਛੋਲੂਆ ਕਹਿੰਦੇ ਨੇ ਹਿੰਦੀ, ਛੋਲੂਆ ਕਹਿੰਦੇ ਹੈ।
ਹਰਾ ਛੋਲੂਆ।
आलू शोलुआ।
ਆਓ ਜੀ ਬਾਈ, ਕਰਤੀ ਫਿਟਿੰਗ ਕਰਨੀ ਸ਼ੁਰੂ। ਬੈੱਡ, ਗੇਅਰ, ਹਾਂਡੀ ਸਾਰਾ A to Z okay ਹੋ ਗਿਆ। ਬਸ ਮਨੀ ਅੱਜ ਥ੍ਰੈਸ਼ਰ ਪਾਉਣਾ ਬੁੱਗੇ ਆਪਾਂ ਨੇ। ਹਾਂ, ਬਾਸਕਟ ਥ੍ਰੈਸ਼ਰ ਪਾ ਕੇ ਅੱਜ ਲੀਵਰ ਬਾਬੇ ਦੀ ਕਿਰਪਾ ਕਰਕੇ ਕੱਲ ਨੂੰ ਲਾਉਣਾ ਹੈ ਚੰਗਾ।
ਠੀਕ ਹੈ ਜੀ।
ਹਾਂ, ਆਪਾਂ ਹੁਣ ਢਿੱਲੇ ਨਾਲ ਚੱਲੀਏ ਨਾ, ਥੋੜਾ ਇਹਨੇ ਰਸਨੇ ਦਾ ਕਰਿਆ ਕਰੀਏ ਹੁਣ। ਹਾਂ, ਕਿੱਦਾਂ ਬਾਜੀ, ਕਿਆ ਕਰੀ ਜਾਂਦਾ?
ਮੈਂ ਠੀਕ ਆ ਬਾਈ। ਆ ਬਾਈ ਆ ਗੁੜ ਕੇ ਹਿੱਟ ਕਰਕੇ ਹਟੇ ਜੀ।
ਅੱਛਾ, ਬਸ ਉਹ ਹਿਸਾਬ ਨਾਲ ਰੱਖੀ, ਟਾਇਟ ਟਾਇਰ ਵੀ ਨਾ ਕਰੀ ਬਹੁਤੇ ਚੰਗਾ।
ਨਾ ਬਾਈ, ਹੱਥ ਨਾਲ ਗੇੜਾ ਦੇ ਕੇ ਦੇਖਿਆ ਜੀ ਸਾਰੇ ਨੂੰ।
ਹਾਂ, ਹੱਥ ਨਾਲੇ ਗੇੜਾ ਕਰਨਾ ਆਉਂਦਾ ਚਾਹੀਦਾ, ਫੇਰ ਫੇਰ ਆ ਕਾਰਾਗਿਰੀ। ਜੇ ਰੈਂਚ ਪਾ ਕੇ ਗੇੜਾ ਆਇਆ ਫੇਰ ਕੋਈ ਕਾਰਾਗਿਰੀ ਨਹੀਂ ਹੈਗੀ।
ਹਾਂ, ਇਹ ਤਾਂ ਹੈ ਬਾਈ।
ਹਾਂ
ਉਹ ਗਰਾਰੀ ਤੋਂ ਦਿੱਤਾ ਨਾਲੇ ਉਹ।
ਹਾਂ, ਬਾਕੀ ਐ ਵੀ ਆਪਣਾ ਗੈਡ ਡਰਮ ਤਾਂ ਬਾਈ ਆਪਾਂ ਨਵਾਂ ਹੀ ਪਾਇਆ ਤਾ ਹਨਾ। ਇਹ ਮੰਨ ਲਓ ਜਦੋਂ ਇੱਧਰ ਸੋਆ ਇੰਚ ਲੈ ਕੇ ਆਏ ਤੇ ਤਾਂ ਗੈਡ ਡਰਮ ਐਨ ਪੂਰਾ ਫਰੈਸ਼ ਪਾ ਕੇ ਲਿਆਏ ਤੇ ਬਿਲਕੁਲ। ਬਾਕੀ ਤੁਹਾਨੂੰ ਪਤਾ ਵੀ ਮੱਕੀ ਦੇ ਵਿੱਚ ਨਾ ਵਿੰਗੇ ਟੇਢੇ ਫਰਜੇ ਹੋਏ ਹੋਏ ਤੇ ਪਹਿਲੂ ਜੇ, ਉਹ ਆਪਾਂ ਸਿੱਧੇ ਕਰ ਲਏ। ਕਰਨ ਤੋਂ ਬਾਅਦ ਹੁਣ ਬੈੱਡ ਦੀ ਕਸਾਈ ਹੋ ਗਈ। ਰਾਜੂ ਡੈਕਸ਼ਨ ਚ ਪਾ ਲਿਆ ਵੇ ਤੇਲ ਫੁੱਲ ਆ, ਹੁਣ ਤਸੱਲੀ ਹੈ ਇਹਦੀ ਹੈਂ।
ਬਰੇਕ ਨੂੰ ਲਾ ਦਿੰਦੇ।
ਬਾ ਫਰਕ ਆ ਬਾਈ ਤੇਲ ਦਾ ਹਨਾ, ਜਿਵੇਂ ਗਰਾਰੀਆਂ ਜਿਹੀਆਂ ਬੋਲਦੀਆਂ ਹੁੰਦੀਆਂ, ਉਹ ਨਹੀਂ ਬੋਲਦੀਆਂ। ਗੇਅਰ ਵੀ ਘੁਮਾ ਕੇ ਦੇਖਿਆ ਮੈਂ, ਅੱਗੇ ਇੱਕ ਸੌ ਚਾਲੀ ਨਾ, ਹਾਂ ਇੱਕ ਸੌ ਚਾਲੀ ਨੰਬਰ ਤੇਲ ਪਾਇਆ ਆਪਾਂ ਐਤਕੀ ਗੇਅਰ ਦੇ ਵਿੱਚ। ਦੇਖੋ ਇਹਦਾ ਕੀ ਰਿਸਪੌਂਸ ਆਉਂਦਾ ਨਾ। ਕਿਸੇ ਬੰਦੇ ਨੇ, ਸਿਆਣੇ ਬੰਦੇ ਨੇ ਸਲਾਹ ਦਿੱਤੀ ਆ। ਬਾਕੀ ਮਨੀ ਹੈ ਗੰਨ ਦਾ ਨਜ਼ਾਰਾ ਬੜੀ ਦਾ ਕਿ ਨਹੀਂ ਹੈ?
ਮੈਂ ਕਹਿੰਦਾ ਪੂਰਾ ਬਾਈ, ਪੂਰਾ ਹੀ ਪੂਰਾ ਹੀ।
ਪੰਜ ਕਿਲੋ ਪਾ ਕੇ ਕਿਹੜਾ ਮੌਜ ਆ ਮੁੜ ਕੇ। ਹੁਣ ਜਿਵੇਂ ਦੋ ਮਸ਼ੀਨਾਂ ਦੀਆਂ ਨਾ, ਨਹੀਂ ਨਾ ਗੰਨ ਪਿੱਛੇ ਲੜੀ ਜਾਇਆ ਕਰਨਾ ਦਾ, ਉਹ ਮੇਰੀ ਲੈ ਗਿਆ, ਉਹ ਮੇਰੀ ਲੈ ਗਿਆ। ਪਹਿਲੀ ਫਾਹਾ ਵੱਢ ਕੇ ਆਇਆ ਮੈਂ ਅੱਜ ਗੰਨ ਦਾ। ਬਸ ਦੇਖ ਕੇ ਰਬੜ ਉਨੀ ਕੁ ਟਾਈਟ ਕਰੀਦੀ ਆ, ਜਿੱਥੇ ਕੁ ਟਾਈਟ ਹੋ ਜਾਵੇ ਨਾ ਨਟ।
ਓਨੀ ਕੀ ਓਨੀ ਕੁ ਓਨੀ ਕੁ ਟਾਈਟ ਕੀਤੀ ਆ।
ਹਾਂ, ਪਤਾ ਕੀ ਆ, ਰਬੜ ਜਾਂ ਘੁੱਟੀ ਗਈ ਫਿਰ ਤੇਰੀ ਜਾਨ ਜੀ ਨਿਕਲ ਜਾਂਦੀ ਆ, ਫੇਰ ਨਹੀਂ ਇਹ ਕੰਮ ਕਰਦੀ ਹੈਗੀ।
ਇਧਰਲਾ ਪਾਸਾ ਸਿੱਧਾ ਬਾਈ।
ਓਕੇ ਆ। ਇਹ ਬੈੱਡ ਦੀ ਆਪਾਂ ਢਾਲ ਕਰੀ ਤੀ, ਉੱਪਰ ਢੇਵਰੀਆਂ ਪਾਤੀਆਂ ਦੀਆਂ।
ਪਾਤੀਆਂ ਜੀ, ਪਾਤੀਆਂ।
ਹਾਂ, ਇਹ ਢਾਲ ਕਰੀ ਹੋਈ ਆ ਬੈੱਡ ਦੀ ਮੇਰੀ ਇਹ।
ਟਿੰਬਰੀਆਂ ਵੀ ਆ, ਪੱਤੀ ਵੀ ਆ।
ਹਾਂ ਹਾਂ, ਜਿਵੇਂ ਟਾਇਰ ਆਪਾਂ ਛੋਟੇ ਪਾਏ ਤੇ ਮਗਰ ਛੋਟੇ ਦੇ ਪਹਿਲਾਂ ਇਹਦੇ ਨਾਲ ਅੱਠ ਪੰਜਾਹ ਦੇ ਟਾਇਰ ਤੇ, ਜਦੋਂ ਜਿੱਦਣ ਮੈਂ ਟਾਇਰ ਲਾਏ ਇਹਨੂੰ ਬੜੇ ਨੌ ਸੋਲਾਂ ਦੇ ਹਨਾ, ਕਈ ਵੀਰਾਂ ਨੇ ਮੈਨੂੰ ਫੋਨ ਕਮੈਂਟ ਕਰੇ ਵੀ ਬਾਈ ਯਾਰ ਮਸ਼ੀਨ ਦੀ ਜਿਹੜੇ ਨਾ ਮਾਲ ਆ ਵੀ ਅੰਦਰੇ ਖੜਾਉਣ ਲੱਗ ਜੂਗੀ। ਫਿਰ ਜਦ ਤਾਂ ਨਾ ਮਸ਼ੀਨ ਫਿੱਟ ਹੋ ਗਈ ਤੇ ਮੈਂ ਦੱਸਿਆ ਨਹੀਂ ਤਾਂ ਕਿ ਪਤਾ ਹੀ ਨਹੀਂ ਕਿਸੇ ਨੇ ਦੱਸਿਆ ਨਹੀਂ ਤਾਂ ਨਾ ਆਪਾਂ ਗੱਲ ਹੀ ਕਰੀ ਉਹਦੇ ਬਾਰੇ ਕੋਈ। ਪਰ ਮੈਂ ਜਿਹੜੀ ਬੈੱਡ ਦੀ ਢਾਲ ਆ ਨਾ ਬਾਈ, ਉਹ ਥੋੜੀ ਜੀ ਉੱਚੀ ਕਰਤੀ ਸੀ ਮੂਹਰੇ ਤੇ। ਉਹ ਮੈਨੂੰ ਪਤਾ ਤਾਂ ਨਾ ਵੀ ਟਾਇਰ ਜਦੋਂ ਪਿੱਛੇ ਤੇ ਮਸ਼ੀਨ ਉੱਚੀ ਹੋ ਗਈ, ਬੈੱਡ ਜਿਹੜਾ ਆਪਣਾ ਭਰਨੋਂ ਹਟ ਜਾਊਗਾ। ਤੇ ਉਹਦੇ ਕਰਕੇ ਆਪਾਂ ਜਿਹੜੀ ਐ ਨਾ ਇਹਦੀ ਬੈੱਡ ਦੀ ਢਾਲ ਤੀ ਪੱਧਰੀ ਦੀ ਹਨਾ, ਟਾਇਰ ਪਿੱਛੇ ਲਾਏ ਥੋੜਾ ਜਿਹਾ ਫਰਕ ਪਿਆ, ਜਾਣੀ ਬਰਾਬਰ ਜੀ ਆਇਆ ਤਾਂ ਬਹੁਤੀ ਡਾਊਨ ਨਹੀਂ ਤੀ ਹੋਈ। ਆਪਾਂ ਐਵੇਂ ਕਹਦੇ ਮੂਹਰੇ ਨੂੰ ਕਿ ਝੁਕ ਗਈ ਤੀ ਨਾ, ਮਾੜਾ ਜਿਹਾ ਹੀ ਫਰਕ ਪਿਆ ਤਾਂ ਆਪਾਂ ਇੱਕ ਮੂਹਰੇ ਸਤਾਰਾਂ ਨੰਬਰ ਦੀ ਪਤਲੀ ਟੋਪੀ ਹੁੰਦੀ ਜਿਹੜੀ ਪਤਲੀ ਪਤਲੀ, ਉਹ ਟੋਪੀ ਆਪਾਂ ਲਾਤੀ ਤੀ। ਇਹਦੇ ਲਾਉਣ ਤੋਂ ਬਾਅਦ ਮੁੜ ਕੇ ਆਪਾਂ ਨੂੰ ਕੋਈ ਦਿੱਕਤ ਸਮੱਸਿਆ ਆਈ ਨਹੀਂ। ਮੱਕੀ ਵੱਢੀ ਆ ਨਾ, ਉਹਦੇ ਬਾਅਦ ਝੋਨਾ ਵੀ ਵੱਢਿਆ, ਸੋਆ ਵੀ ਨਹੀਂ ਵੱਢੀ ਆ, ਕਿਸੇ ਫਸਲ ਦੇ ਵਿੱਚ ਕੋਈ ਦਿੱਕਤ ਨਹੀਂ ਆਈ। ਬਾਕੀ ਆਪਣਾ ਇੱਕ ਸੱਜਣ ਮਿੱਤਰ ਆ ਨਾ, ਉਹਨੇ ਇੱਕ ਦਿਨ ਅਸੀਂ ਬੈਠੇ ਤੇ ਹਨਾ, ਉਹਦੇ ਵਿੱਚ ਰਾਏ ਦਿੱਤੀ। ਮੈਂ ਕਿਹਾ ਯਾਰ ਵੀ ਜਿਹੜਾ ਗੇਅਰ ਗੂਰ ਦਾ ਤੇਲ ਆ ਵੀ ਆਪਾਂ ਨੂੰ ਸਸਤਾ ਕਿਹੜਾ ਵਧੀਆ ਕਿਹੜਾ ਪਾਇਆ ਕਰੀਏ ਮਸ਼ੀਨ ਦੇ ਵਿੱਚ। ਵੈਸੇ ਹੀ ਸਾਡੀ ਗੱਲ ਚੱਲ ਪਈ, ਉਹ ਕੰਮ ਕਰਦੇ ਆ ਲਾਈਨ ਦਾ ਹਨਾ। ਤਾਂ ਉਹਨੇ ਬਾਈ ਨੇ ਸਲਾਹ ਦਿੱਤੀ ਆਪਣੇ ਮਿੱਤਰ ਨੇ, ਕਹਿੰਦਾ ਵੀ ਨਿੰਦਰਾ, ਮੈਂ ਕਿਹਾ ਹਾਂ, ਕਹਿੰਦਾ ਵੀ ਇੱਕ ਵਾਰ ਨਾ ਇੱਕ ਸੌ ਚਾਲੀ ਨੰਬਰ ਤੇਲ ਪਾ ਕੇ ਦੇਖ ਗੇਅਰ ਦੇ ਵਿੱਚ, ਵੀ ਜਿਹੜੀਆਂ ਗਰਾਰੀਆਂ ਹਨਾ ਤੇਲ ਦੇ ਵਿੱਚ ਬੋਲਦੀਆਂ ਜਾਂ ਆਵਾਜ਼ ਕਰਦੀਆਂ ਰੋਡ ਤੇ ਵੀ ਹਨਾ, ਵੀ ਇਹ ਚੀਜ਼ਾਂ ਦਾ ਇੱਕ ਵਾਰ ਤੂੰ ਚੈੱਕ ਕਰਕੇ ਦੇਖੀ, ਫਰਕ ਦੇਖੇਂਗੀ ਆ। ਆਪਾਂ ਉਹ ਇੱਕ ਸੌ ਚਾਲੀ ਨੰਬਰ ਹਨਾ ਜਿਹੜਾ ਤੇਲ ਚੈੱਕ ਕਰਨ ਵਾਸਤੇ ਸਾਰਾ ਮੰਨ ਲਓ ਦੋ ਡਾਇਰੈਕਸ਼ਨਾਂ ਦੇ ਵਿੱਚ ਪਾਇਆ ਇਹ ਮਸ਼ੀਨ 'ਚ ਆ, ਦੂਈ ਚ ਤੁਹਾਨੂੰ ਪਤਾ ਤੇ ਵੀ ਫੁੱਲ ਆ ਹਨਾ, ਵੀ ਡਾਇਰੈਕਸ਼ਨਾਂ ਦੇ ਵਿੱਚ ਯਾਰ ਗੇਅਰ ਦੇ ਵਿੱਚ ਇਹ ਤੇਲ ਹੁਣ ਤਜਰਬਾ ਕਰਕੇ ਦੇਖਣਾ ਹੈ ਵੀ ਉਹਦਾ ਮੇਰੇ ਮਿੱਤਰ ਦਾ ਹੁੰਦਾ ਪਾਸ ਕਹਿ ਵੀ ਬਾਕੀ ਕੱਢੇ ਤੇ ਪਤਾ ਲੱਗੂ ਤੇਲ ਹਨਾ ਵੀ ਕਿੰਨਾ ਗਾੜਾ ਹੁੰਦਾ। ਨਹੀਂ ਬਾਈ ਆਪਾਂ ਊਂ ਵੀ ਦੇਖਿਆ ਨਾ, ਤੁਸੀਂ ਦੇਖਿਆ ਹੀ ਹੋਣਾ ਕਿ ਕਮੈਂਟ ਵਾਲੇ ਮੇਰੇ ਵੀਰ ਦੱਸਿਓ ਕਮੈਂਟ ਕਰਕੇ ਕਿਹੜੇ ਕਿਹੜੇ ਵੀਰ ਨਾ ਜਦੋਂ ਨੱਬੇ ਨੰਬਰ ਤੇਲ ਪਾ ਕੇ ਜਦੋਂ ਕਿਤੇ ਮਸ਼ੀਨ ਐ ਬਾਹਰ ਨੂੰ ਲੈ ਕੇ ਜਾਂਦੇ ਆ ਤਾਂ ਵਿੱਚ ਅੱਧੀ ਕਰਨ ਗਰੀਸ ਦੀ ਜਾਂ ਪੂਰੀ ਕਰਨ ਗਰੀਸ ਦੀ ਆ ਨਾ ਪਾਉਂਦੇ ਆ, ਕਿਹੜੇ ਕਿਹੜੇ ਦੱਸਿਓ। ਉਹਦੇ ਚੱਕਰ 'ਚ ਨਾ ਜੇ ਆਪਾਂ ਇੱਕ ਸੌ ਚਾਲੀ ਨੰਬਰ ਤੇਲ ਪਾ ਲਿਆ ਕਰੀਏ ਤਾਂ ਵਧੀਆ ਬਾਈ। ਇਹ ਆਪਾਂ ਗਰੀਸ ਤਾਂ ਪਾਉਂਦੇ ਹੁੰਦੇ ਆ ਨਾ ਵੀ ਤੇਲ ਗਾੜਾ ਹੋ ਜਵੇ। ਆ ਦੇਖੋ ਇੱਕ ਸੌ ਚਾਲੀ ਨੰਬਰ A P L G L five, ਇਹ ਸਪੈਸ਼ਲ ਗੇਅਰ ਵਾਸਤੇ ਹੀ ਆਉਂਦਾ ਤੇਲ। ਆ ਦੇਖੋ ਇੱਧਰ ਹਨਾ, ਟਰੱਕ ਵਾਲੇ ਜਿਹੜੇ ਘੋੜੇ ਵਾਲੇ ਸਟਾਰ ਜੇ ਹੁੰਦੇ ਉਹਨਾਂ ਦਾ ਉੱਪਰ ਵਾਹ। ਬਾਕੀ ਵੀ ਰਿਪੋਰਟ ਆ ਹਨਾ ਤੇਲ ਦੀ, ਕਹਿੰਦਾ ਵੀ ਜਿਵੇਂ ਬੈਰਿੰਗ ਬੂਰਿੰਗ ਟੁੱਟ ਜਾਂਦੇ ਆ, ਉਹ ਰਿਪੋਰਟ ਘਟੂਗੀ। ਗਰਾਰੀ ਜਿਵੇਂ ਆਪਾਂ ਹਨਾ ਦੂਈਆਂ ਗਰਾਰੀਆਂ ਜਦੋਂ ਆਪਾਂ ਤੇਲ ਕੱਢਦੇ ਆ ਇੱਕ ਗੇਅਰ ਦੇ ਵਿੱਚੋਂ, ਇੱਕ ਚੀਜ਼ ਦੇਖਦੇ ਹੁੰਦੇ ਆਪਾਂ, ਨਟ ਹੁੰਦਾ ਜਿਹੜਾ ਥੱਲੇ ਨਾ ਮੈਗਨੇਟ ਵਾਲਾ, ਉਹਨੂੰ ਕਿੰਨਾ ਹਨਾ ਗਰਾਰੀਆਂ ਦਾ ਚੂਰਾ ਮੂਰਾ ਜਿਹਾ ਲੱਗਿਆ ਹੁੰਦਾ। ਕਹਿੰਦਾ ਉਹ ਚੀਜ਼ ਤੇ ਕਹਿੰਦਾ ਗਰਾਰੀ ਦੀ ਘਸਾਈ ਬਹੁਤ ਘੱਟ ਆ। ਜਿਵੇਂ ਕਹਿੰਦਾ ਘੋੜੇ ਚੱਲਦੇ ਆ ਹਨਾ ਬਾਹਰ ਨੂੰ, ਇਹ ਘੋੜਿਆਂ ਦੇ ਵਿੱਚ ਇੱਕ ਸੌ ਚਾਲੀ ਨੰਬਰ ਦੇ ਤੇਲ ਪੈਂਦਾ, ਜਿਹੜੇ ਹਾਈਡ੍ਰੋਲਿਕ ਹਨਾ ਜਿੱਥੇ ਵੀ ਉਹਦੇ ਹੱਥ ਚੋਰੀ ਗੇਅਰ ਵਾਲਾ, ਉਹਦੇ ਵਿੱਚ ਇੱਕ ਸੌ ਚਾਲੀ ਨੰਬਰ ਤੇਲ ਯੂਜ਼ ਕਰਦੇ ਆ ਉਹ। ਬਾਕੀ ਦੱਸੂ ਤਜਰਬਾ। ਹੁਣ ਫਿਟਿੰਗ ਸ਼ੁਰੂ ਹੋ ਗਈ ਮਸ਼ੀਨ ਦੀ। ਫਿਟਿੰਗ ਤੋਂ ਬਾਅਦ ਹੁਣ ਜਿਹੜਾ ਆਪਣਾ ਗਾਹਾਂ ਵਾਲਾ ਪ੍ਰੋਸੈਸ ਆ ਨਾ, ਬਸ ਇਹਨੂੰ ਰੈਡੀ ਕਰਕੇ ਲੀਵਰ ਲਾ ਕੇ ਇਹਦਾ ਵੀ ਤੁਹਾਨੂੰ ਕਣਕ ਦੇ ਵਿੱਚ ਨਾ ਚੱਲਦੀ ਦਿਖਾਵਾਂਗੇ। ਚਾਦਰ ਲਾ ਦੀ ਮਨੀ ਵਿੱਚ ਇਹ। ਹੋਰ ਜਿਵੇਂ ਨਾ ਦੁਪਹਿਰੇ ਦੁਪੂਰੇ ਨੂੰ ਸੀਪਾਂ ਤੇ ਮਾਲ ਆਉਣ ਲੱਗ ਜਾਂਦਾ, ਇਹ ਫਿਰ ਉਹ ਤੇ ਚੜਾਉਣ ਲੱਗ ਜਾਂਦੀ ਆ। ਸਟਾਫ ਬੱਕਰਾਂ ਤੇ ਫਾਇਦਾ ਰਹਿੰਦਾ ਇਹਦਾ। ਮੇਰੀ ਤਾਂ ਸਲਾਹ ਦੀ ਪੂਰਿਆਂ 'ਚ, ਪਰ ਚਾਦਰੇ ਘੱਟ ਦੀ ਇਹ ਨਹੀਂ ਪੂਰੇ ਚ ਲਾਉਣੀ ਦੀ।
ਕਰਦਾ ਮੈਂ ਸਾਰਾ ਕੁਝ ਕਰਦਾ, ਰੁਕ ਜਾ ਹੁਣ। ਇੱਕ ਫਰਾਖ ਮੇਰਾ ਪੈ ਜਾਣ ਤੇ ਬਸ ਫੇਰ ਮੈਂ ਕਿਹਾ ਇੱਕ ਫਰਾਖ ਪਾ ਲਾਂ ਦੇ।
ਹੈਂ, ਇੱਕ ਨਾਟ ਪਾ ਲਾ।
ਬਾਸਲਾਂ ਬੜੀਆਂ ਲੈ ਕੇ ਆਇਆ ਤੀ ਨਸ਼ਾਲੀਆਂ ਉਹਦੇ ਵਾਸਤੇ ਪੱਤੀ ਦੱਬਣ
ਬਾਸ਼ਲਾਂ ਪਈਆਂ ਉੱਥੇ ਬਹੁਤ, ਹੋਰ ਬਾਸ਼ਲਾਂ ਦਾ ਵਾਧੂ।
ਹੈਗੀਆਂ ਬਾਸਲਾਂ ਤਾਂ ਵਾਧੂ ਉਹ ਲੈ ਕੇ ਆਇਆ ਸੀ। ਮਾਲ
ਬਾਕੀ ਤਾਂ ਆਏ ਆ ਬਾਈ ਹਨਾ ਵੀ ਤੁਹਾਨੂੰ ਪਤਾ ਪੁਰਾਣੀ ਮਸ਼ੀਨ ਆ, ਤਸੱਲੀ ਇੱਕ ਵਾਰ ਜ਼ਰੂਰ ਕਰਨੀ ਚਾਹੀਦੀ ਆ। ਤਾਂ ਹੀ ਤਾਂ ਆਪਣਾ ਆਹ ਪੰਜ ਚਾਰ ਦਿਨ ਪਹਿਲਾਂ ਆ ਜੀਦਾ ਹਰੇਕ ਸੀਜ਼ਨ ਹਨਾ, ਵੀ ਐਂ ਇਹਦੇ ਵਿੱਚ ਕੱਚ ਨਾ ਰਹੇ ਕੋਈ। ਇਹ ਕੱਚ ਰਹਿ ਗਈ ਤਾਂ ਫੇਰ ਇਹ ਚੱਲਣ ਦਾ ਬਾਈ ਸਾਡਾ ਹੱਕ ਬਣਦਾ ਨਹੀਂ ਹੈ ਨਾ ਵੀ ਇਹਦੇ ਵਿੱਚ ਕੱਚ ਛੱਡ ਦਈਏ। ਕਿਉਂ ਇਹ ਜਿਹੜੀ ਖੜੀ ਆ ਆਪਣੀ ਰਾਣੀ ਹਨਾ, ਇਹਦੀ ਬਦੌਲਤ ਹੀ ਖੜੀ ਆ ਇਹ, ਇਹਦੀ ਬਦੌਲਤ ਖੜੀ ਹੈ। ਕਰਮਾਂ ਵਾਲਾ ਲੋਹਾ ਹੈ ਨਾ ਵੀ ਜਿਹੜਾ ਇੱਥੇ ਤੱਕਰ ਮੈਨੂੰ ਲੈ ਕੇ ਆਇਆ। ਇਹ ਪਹਿਲਾਂ ਇਹ ਲੈਣੀ ਤੀ, ਇਹਦੇ ਇੱਕ ਇੱਕ ਸੀਜ਼ਨ ਲਾਇਆ ਬਾਈ ਹਨਾ ਆਪਾਂ, ਮੰਨ ਲਓ ਦੋ ਸੀਜ਼ਨ ਲਾਏ, ਇੱਕ ਦੋ ਮੱਕੀ ਦੇ ਹੋ ਗਏ, ਇੱਕ ਸੋਆਬੀਨ ਦਾ, ਝੋਨੇ ਦਾ। ਇਹਦੇ ਬਾਅਦ ਆਹ ਦੇਖ ਲਓ ਤੁਹਾਡੇ ਸਾਹਮਣੇ ਨਵੀਂ ਖੜਾਤੀ ਇਹਨੇ ਬਰਾਬਰ ਲਿਆ ਕੇ ਹਨਾ, ਵੀ ਇਹਦੇ ਇਹਦੇ ਵਾਲੀ ਜਗ੍ਹਾ ਜਿਹੜੀ ਇਹ ਮਸ਼ੀਨ ਨਹੀਂ ਲੈ ਸਕਦੀ। ਬਾਕੀ ਕਈ ਵੀਰੇ ਮੈਨੂੰ ਕਹਿੰਦੇ ਹੁੰਦੇ ਆ ਨਾ ਵੀ ਬਾਈ ਯਾਰ ਵੇਚ ਕੇ ਕੋਈ ਉੱਚਾ ਜਿਹਾ ਮਾਡਲ ਲੈ ਲੈ ਇਹਦੇ ਨਾਲ ਦਾ। ਬਾਈ ਇਹਦੇ ਨਾਲ ਦਾ ਮਾਡਲ ਹਨਾ ਜੇ ਆਪਾਂ ਭਾਲੀਏ ਵੀ ਨਾ ਕੋਈ, ਤਾਂ ਮੈਂ ਤਾਂ ਵੀ ਇਹੀ ਸਮਝੂਗਾ ਮੇਰੇ ਕਰਮ ਵਾਲੀ ਮਸ਼ੀਨ ਆ। ਜਿਵੇਂ ਅੰਕਲ ਕਹਿੰਦਾ ਦੋ ਦਿਨ ਹਨਾ ਵੀ ਚਾਹੇ ਸ਼ੋਅ ਕੇਸ ਦੇ ਵਿੱਚ ਖੜਾ ਲਈ ਇਹਨੂੰ, ਪਰ ਮਸ਼ੀਨ ਵੇਚੀ ਨਾ ਇਹ। ਹੁਣ ਆਪਾਂ ਜਿਹੜਾ ਇਹ ਮਸ਼ੀਨ ਦਾ ਨਾਂ ਆ ਹਨਾ ਵੀ ਸੀਜ਼ਨ ਨਾ ਲਾਈਏ ਭਾਵੇਂ ਇਹਦੇ ਗਲੇ ਬੰਦਿਆਂ ਮੁੰਦਿਆਂ ਤੋਂ ਦੁਖੀ ਹੋ ਕੇ ਨਾ, ਵੀ ਇਹ ਚੀਜ਼ ਨਹੀਂ ਹੋ ਸਕਦੀ ਵੀ ਹੁਣ ਮਸ਼ੀਨ ਦੇ ਦਈਏ ਇਹ ਇਹਨੂੰ, ਜਾਂ ਘਰੇ ਖੜਾ ਲਾਂਗੇ ਹਨਾ, ਨਹੀਂ ਤਾਂ ਅੱਬਲਾਂ ਦਾ ਇੱਥੇ ਹੀ ਚੱਲੀ ਜਾਊਗੀ। ਕੋਈ ਇਹਦਾ ਹਨਾ ਬਹੁਤਾ ਖਰਚਾ ਨਹੀਂ, ਇੰਜਣ ਆ ਦੂਆ ਇੰਜਣ ਇਹਦੇ ਵਿੱਚ, ਨਾ ਕੋਈ ਤੇਲ ਖਰਚਾ ਨਾ ਕੋਈ ਵਾਸਤੇ।
ਬਾਕੀ ਦਾ ਕੰਮ ਹੁਣ ਥੋੜਾ ਜਿਹਾ ਕਟਰ ਦਾ ਗਾਹਾਂ ਵਾਲੇ ਸੀਜ਼ਨ ਨਾ ਕਟਰ ਦੀ ਥੋੜੀ ਝੱਟ ਲਾ ਦਾਂਗੇ, ਜਿਵੇਂ ਆ ਫਰੰਟ ਔਗਰ ਹੋ ਗਿਆ, ਇਹਨੂੰ ਬਲ ਬੁਲ ਜਿਹੜੇ ਲੱਗਣੇ ਵਾਲੇ ਇਹਦੇ ਸਾਰੇ ਹਨਾ ਕੰਪਲੀਟ ਇੱਕ ਵਾਰ ਪੰਜਾਬ ਲਿਜਾ ਕੇ ਇਹਨੂੰ ਮੰਨ ਲਓ ਐਨ ਪੂਰੀ ਚਾਦਰ ਚੂਦਰ ਜਿੱਥੇ ਵੀ ਇਹਨੂੰ ਲੱਗਣੀ ਆ ਸਾਰਾ A to Z ਦਾ ਸਹੀ ਕਰਾ ਕੇ ਲਿਆਵਾਂਗੇ, ਜਿੰਨਾ ਕੁ ਆਪਣੇ ਵੱਸ ਦਾ ਹੈਗਾ ਹਨਾ ਉਨਾ ਕੁ। ਬਾਕੀ ਵੀ ਅੱਜ ਜਾਲੀ ਬਣਾਉਣੀ ਤੀ ਇੰਜਨ ਵਾਲੀ, ਜਿਹੜਾ ਇੰਜਨ ਸੇਫ ਜਾਲੀ ਆ ਹਨਾ, ਉਹਦੇ ਵਿੱਚ ਆਪਾਂ ਅੱਜ ਲੋਹਾ ਲੂਹਾ ਲਿਆਂਦਾ ਸਾਰਾ, ਹੁਣ ਤਾਂ ਬਸ ਬਣਾਉਣੀ ਓ ਆ, ਸ਼ਾਇਦ ਕੱਲ ਨੂੰ ਬਣਾ ਦਈਏ, ਤੁਹਾਨੂੰ ਦਿਖਾਈਏ ਬਣਾ ਕੇ ਹਨਾ। ਜਿਹੜੀ ਮੰਨ ਲਓ ਇੱਥੇ ਜਾਲੀ ਆ ਹਨਾ, ਸਾਰੇ ਇੰਜਨ ਨੂੰ ਕਵਰ ਕਰਨ ਵਾਸਤੇ ਵੀ ਜ਼ਰੂਰੀ ਆ ਉਹ, ਜਿਹੜੇ ਮੈਂ ਆਪਣਾ ਹਿਸਾਬ ਕਿ ਦਿਮਾਗ ਕਹਿੰਦਾ ਹਨਾ ਵੀ ਜਿੰਨੇ ਬਾਈ ਆ ਸੈਂਸਰ ਆ ਸਾਰੇ A to Z ਇਹਦੇ ਸੈਂਸਰ ਹਨਾ, ਉੱਪਰ ਇਹਦੇ ਪਾਈਪਾਂ ਦੇ ਵਿੱਚ ਵਿੱਚ ਜਾਲੀ, ਉਹ ਪਾਈਪ ਤੋਂ ਲੈ ਕੇ ਇੱਥੇ ਤੱਕਰ ਇਹਦੇ ਉੱਪਰ ਜਾਲੀ ਲਾ ਲੈਣੀ, ਜਿਵੇਂ ਰਾਤ ਨੂੰ ਹਨਾ ਖੇਤ ਖੂਤ ਦੇ ਵਿੱਚ ਖੜੀ ਮਸ਼ੀਨ ਕਿਤੇ, ਬਸ ਉੱਥੇ ਆਪਦਾ ਬੰਦੇ ਉੱਪਰੇ ਬਿਸਤਰਾ ਲਾ, ਇੱਕ ਨੂੰ ਉੱਥੇ ਲਾਇਆ ਇੱਕ ਨੇ ਜਾਲੀ ਤੇ ਲਾਇਆ, ਉਹ ਵੀ ਸਿਸਟਮ ਵਿੱਚ ਰੱਖਾਂਗੇ। ਕਿਉਂ ਆਇਆ ਵੀ ਲੱਗੀ ਹੋਈ ਤੇ ਜਾਲੀ ਬਹੁਤ ਦੇਖੀ ਆ ਨਾ ਮਸ਼ੀਨਾਂ ਤੇ, ਉਹਨਾਂ ਦਾ ਬਾਈ ਇੱਕੋ ਪੱਲਾ ਚੱਕ ਹੁੰਦਾ ਹੈ ਸਾਰਾ। ਮੰਨ ਲਓ ਇੱਥੇ ਤੇ ਖੋਲੀ ਹੈ ਨਾ ਐਂ ਚੱਕਦੀ ਚੱਕਰ, ਆਪਾਂ ਨੇ ਜਿਹੜਾ ਸਿਸਟਮ ਕਰਨਾ ਹੈ, ਆਪਾਂ ਅੱਧੀ ਜਾਲੀ ਇੱਧਰ ਨੂੰ ਖੁੱਲਦੀ ਕਰਨੀ ਹੈ, ਅੱਧੀ ਜਾਲੀ ਇੱਧਰ ਨੂੰ ਖੁੱਲਦੀ ਕਰਨੀ ਹੈ। ਬਾਕੀ ਤੁਹਾਨੂੰ ਦਿਖਾਵਾਂਗੇ ਨਾ ਕੱਲ ਨੂੰ ਇਹਦੀ ਫਿਟਿੰਗ ਆ ਜਿਹੜੀ। ਲੋਹਾ ਲੂਹਾ ਤਾਂ ਲਿਆਂਦਾ, ਲਿਆਉਣ ਤੋਂ ਬਾਅਦ ਇਹਦੀ ਹੁਣ ਕੱਲ ਨੂੰ ਫਿਟਿੰਗ ਕਰਾਂਗੇ। ਉਧਰ ਫੋਰਮੈਨ ਨੇ ਅੱਜ ਟੋਪੀ ਲਾ ਲਈ ਟਰਾਲੀ ਦੀ, ਚਾਦਰ ਦਾ ਜਿਹੜਾ ਬਿਲਕੁਲ ਹੈ ਨਾ ਇੱਥੇ ਐਨ ਬੰਦ ਮੰਗਦੇ ਆ ਵੀ ਬੰਦ ਚਾਹੀਦਾ ਸਾਨੂੰ ਸਾਰਾ ਜੁਗਾੜ। ਹੁਣ ਜਿਹੜੀ ਟੋਪੀ ਆ ਉਹ ਵੀ ਲਾਉਣ ਲੱਗੇ ਆ ਉਹਨੂੰ ਟੋਕਰੀ। ਚਲੋ ਠੀਕ ਹੈ ਜੀ, ਬਾਕੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੈ ਨਾ ਦਿਖਾਵਾਂਗੇ ਵੀ ਕਿੰਨਾ ਕੁ ਜਾਲੀ ਤੇ ਖਰਚਾ ਆਇਆ, ਕੀ ਖਰਚਾ। ਖਰਚਾ ਵੀ ਕੁਛ ਨਹੀਂ ਬਈ, ਨਾਰਮਲ ਜਿਹਾ ਸਮਾਨ ਤਾਂ ਅੱਜ ਥੋੜਾ ਜਿਹਾ ਹੀ ਆਇਆ। ਬਾਕੀ ਤੁਹਾਨੂੰ ਬਣਾ ਕੇ ਹੈ ਨਾ ਸਾਰਾ A to Z ਦੱਸਾਂਗੇ ਜਾਲੀ ਬਾਰੇ ਵੀ, ਇਹਦੇ ਫਾਇਦੇ ਨਾਲੇ ਤੁਸੀਂ ਦੇਖਿਓ ਵੀ ਜਿਹੜੀ ਨਵੀਂ ਲੁੱਕ ਦੇ ਵਿੱਚ ਆਪਾਂ ਲਾਵਾਂਗੇ ਨਾ, ਦੱਸਿਓ ਕਿੱਦਾਂ ਦੀ ਲੱਗੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।